Aam Aadmi Party ਦੇ ਅੰਦਰ ਬਗਾਵਤ ਸਿਖਰਾਂ ਤੇ ਆ। ਲੋਕ ਸਭਾ ਚੋਣਾਂ ਤੋਂ ਪਹਿਲਾਂ ਅਸਤੀਫੇ ਪੰਜਾਬ ਦੇ ਅੰਦਰ ਸ਼ੁਰੂ ਹੋ ਚੁੱਕੇ ਨੇ। ਅਸਤੀਫੇ ਕਿਸ ਦੇ ਆਏ ਆ, ਕਿਉਂ ਆਏ ਆ, ਨਾਰਾਜ਼ਗੀ ਕੀ ਆ, ਹੁਣ ਇਸ ਸਭ ਦੇ ਵਿੱਚੋਂ Aam Aadmi Party ਨਿਕਲੂ ਕਿਵੇਂ, ਗੱਲ ਇਸ ਤੇ ਕਰਨੀ ਆ। ਉਧਰ Aam Aadmi Party ਦੇ ਮੰਤਰੀ ਤੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਜਿਹੜੇ ਨੇ ਲਾਲਜੀਤ ਭੁੱਲਰ, ਉਹਨਾਂ ਲਈ ਮੁਸ਼ਕਲਾਂ ਜਿਹੜੀਆਂ ਵੱਧ ਗਈਆਂ ਨੇ। ਦੋਸ਼ ਜਿਹੜੇ ਆ ਉਹਨਾਂ ਤੇ ਤੈਅ ਹੋ ਗਏ ਆ ਔਰ ਮੁੱਖ ਚੋਣ ਅਫਸਰ ਨੇ ਆਪਣੀ ਰਿਪੋਰਟ ਜਿਹੜੀ ਹੈ ਚੋਣ ਕਮਿਸ਼ਨ ਨੂੰ ਭੇਜ ਦਿੱਤੀ ਹੈ ਕਿ ਉਹਨਾਂ ਤੇ ਕੋਈ ਕਾਰਵਾਈ ਹੋਊਗੀ, ਕੀ ਕੁਝ ਗੱਲਬਾਤ, ਇਸ ਤੇ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ। ਉਹਦੇ ਨਾਲ ਹੀ ਨਾਲ ਚਰਚਾ ਕਰਾਂਗੇ ਕਿ Aam Aadmi Party ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਇੱਕ ਪਾਸੇ ਕਹਿ ਰਹੇ ਆ ਕਿ ਸਾਡੇ ਕੋਲੇ ਖਜ਼ਾਨੇ ਦੇ ਵਿੱਚ ਪੈਸੇ ਹੀ ਬੜੇ ਆ, ਕਿਸੇ ਚੀਜ਼ ਦੀ ਕਮੀ ਕੋਈ ਨਹੀਂ, ਤਾਂ ਉਧਰ ਅੱਧਾ ਮਹੀਨਾ ਜ਼ਿਆਦਾ ਬੀਤ ਚੁੱਕਿਆ ਅੱਧੇ ਮਹੀਨੇ ਤੋਂ ਤੇ ਪੁਲਿਸ ਮੁਲਾਜ਼ਮਾਂ ਦੀਆਂ ਹਾਲੇ ਤੱਕ ਤਨਖਾਹਾਂ ਨਹੀਂ ਆਈਆਂ। ਕਿਉਂ ਨਹੀਂ ਆਈਆਂ, ਇਸ ਤੇ ਵੀ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ। ਨਾਲ ਨਾਲ ਚਰਚਾ ਕਰਾਂਗੇ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਜਿਹੜਾ ਉਹ ਘਿਰਾਓ ਹੋਇਆ, ਕਿਉਂ ਹੋਇਆ ਘਿਰਾਓ, ਪ੍ਰਚਾਰ ਕਰਨ ਗਿਆ ਦਾ ਗੱਲ ਇਸ ਤੇ ਵੀ ਕਰਾਂਗੇ। ਉਧਰ ਅਕਾਲੀ ਦਲ ਦਾ ਲੁਧਿਆਣਾ ਤੋਂ ਉਮੀਦਵਾਰ ਹੋਊਗਾ ਕੌਣ, ਕੀ simranjeet singh bains, ਕੀ simranjeet singh bains ਅਕਾਲੀ ਦਲ ਦੇ ਵਿੱਚ ਆ ਰਹੇ ਨੇ, ਇਹ ਪੇਚ ਜਿਹੜਾ ਉਹ ਫਸਿਆ ਕਿੱਥੇ ਆ, ਇਸ ਤੇ ਵੀ ਅਹਿਮ ਜਿਹੜੀ ਅਸੀਂ ਚਰਚਾ ਕਰਾਂਗੇ। ਉਧਰ ਕਿਸਾਨਾਂ ਨੇ ਵੀ ਜਿਹੜਾ ਉਹ ਲੰਮੇ ਹੱਥੀ ਲਿਆ ਭਗਵੰਤ ਸਿੰਘ ਮਾਨ ਹੋਰਾਂ ਨੂੰ, ਕਿਉਂ ਲਿਆ, ਇਸ ਤੇ ਵੀ ਅਹਿਮ ਜਿਹੜੀ ਅਸੀਂ ਚਰਚਾ ਜਿਹੜੀ ਉਹ ਕਰਨੀ ਹੈ। ਸਾਰੀਆਂ ਖਬਰਾਂ ਤੇ ਵਿਸਤਾਰਪੂਰਵਕ ਚਰਚਾ ਦੇ ਲਈ ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰਗਾ। ਸਭ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸ਼ੁਰੂਆਤ ਆਪਾਂ ਇਸੇ ਤੋਂ ਹੀ ਕਰਦੇ ਹਾਂ। ਇੱਕ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਇਹ ਗੱਲਾਂ ਕਰਦੇ ਆ, ਵੱਡੇ ਵੱਡੇ ਦਾਅਵੇ ਕਰਦੇ ਆ ਕਿ ਪੰਜਾਬ ਦੇ ਖਜ਼ਾਨੇ ਦੇ ਵਿੱਚ ਪੈਸਾ ਹੀ ਬੜਾ, ਕਿਸੇ ਚੀਜ਼ ਦੀ ਕਮੀ ਹੋਈ ਕੋਈ ਨਹੀਂ ਗੀ, ਪੈਸਾ ਤਾਂ ਕਹਿੰਦੇ ਸਾਡੇ ਕੋਲੇ ਵਾਧੂ ਪਿਆ, ਕਿਸੇ ਚੀਜ਼ ਦੀ ਘਬਰਾਉਣ ਦੀ ਪੰਜਾਬੀਆਂ ਨੂੰ ਲੋੜ ਹੀ ਨਹੀਂ। ਦੂਜੇ ਪਾਸੇ ਜੇ ਮੈਂ ਗੱਲ ਕਰਾਂ, ਤਰੀਕ ਜਿਹੜੀ ਆ ਉਹ ਵੀਹ ਹੋ ਚੁੱਕੀ ਹੈ ਤੇ ਹਲੇ ਤੱਕ ਵੀ ਪੁਲਿਸ ਮੁਲਾਜ਼ਮਾਂ ਦੀਆਂ ਤਨਖਾਹਾਂ ਨਹੀਂ ਅਣਖੀ ਸਾਹਿਬ ਆਈਆਂ। ਔਰ ਇਹ ਵੀ ਤੁਹਾਨੂੰ ਦੱਸ ਦਈਏ ਕਿ ਹੋਰ ਕਿਸੇ ਡਿਪਾਰਟਮੈਂਟ ਦੀਆਂ ਤਨਖਾਹਾਂ ਲੇਟ ਹੁੰਦੀਆਂ ਸੀ ਤਾਂ ਹੋ ਜਾਂਦੀਆਂ ਸੀ, ਪਰ ਕਦੇ ਪੁਲਿਸ ਦੀਆਂ ਤਨਖਾਹਾਂ ਇੰਨੀਆਂ ਲੇਟ ਨਹੀਂ ਸੀ ਹੋਈਆਂ, ਭਾਵੇਂ ਕਾਂਗਰਸ ਦੀ ਸਰਕਾਰ ਸੀ ਤੇ ਭਾਵੇਂ ਅਕਾਲੀ ਦਲ ਦੀ ਸੀ। ਤੇ ਹੁਣ ਇੱਕ ਪਾਸੇ ਕਹਿੰਦੇ ਕਿ ਪੈਸਾ ਹੀ ਬੜਾ ਤੇ ਦੂਜੇ ਪਾਸੇ ਪੁਲਿਸ ਮੁਲਾਜ਼ਮਾਂ ਦੀਆਂ ਤਨਖਾਹਾਂ ਵੀਹ ਤਰੀਕ ਤੱਕ ਵੀ ਨਹੀਂ ਪਈਆਂ। ਇਹਨੂੰ ਕਿਸੇ ਇਹ ਇਹ ਜਿਹੜਾ ਚੱਕਰ ਕੀ ਹੈ, ਭਗਵੰਤ ਮਾਨ ਹੋਰੀ ਜਿਹੜੇ ਇਹ ਦਾਅਵੇ ਫਿਰ ਸਾਬਤ ਝੂਠੇ ਕਿਉਂ ਨਿਕਲ ਰਹੇ?
ਸਭ ਕੇਵਲ ਤਨਖਾਹਾਂ ਜਿਹੜੀਆਂ ਪੁਲਿਸ ਵਿਭਾਗ ਦੇ ਕਰਮਚਾਰੀਆਂ ਦੀਆਂ ਹੀ ਪਈਆਂ, ਮਹੀਨੇ ਦੇ ਅੱਧ ਮਹੀਨਾ ਬੀਤ ਜਾਣ, ਹੋਰ ਵੀ ਬੜੇ ਮਹਿਕਮੇ ਨੇ ਜਿਨ੍ਹਾਂ ਦੀਆਂ ਤਨਖਾਹਾਂ ਅਜੇ ਤੱਕ ਮੁਲਾਜ਼ਮਾਂ ਨੂੰ ਨਹੀਂ ਮਿਲੀਆਂ। ਭਗਵੰਤ ਮਾਨ ਹੁਣੀ ਹਮੇਸ਼ਾ ਕਹਿੰਦੇ ਰਹੇ ਕਿ ਪੰਜਾਬ ਦਾ ਖਜ਼ਾਨਾ ਖਾਲੀ ਨਹੀਂ, ਖਜ਼ਾਨਾ ਖਾਲੀ ਨਹੀਂ ਆ, ਖਜ਼ਾਨਾ ਭਰਿਆ। ਈਵਨ ਕਿ ਵਿੱਤ ਮੰਤਰੀ ਸਾਹਿਬ ਦਾ ਵੀ ਇਹੋ ਬਿਆਨ ਹੁੰਦਾ ਕਿ ਸਰਕਾਰਾਂ ਦੇ ਖਜ਼ਾਨੇ ਕਦੀ ਖਾਲੀ ਨਹੀਂ ਹੁੰਦੇ। ਪਰ ਦੂਜੇ ਪਾਸੇ ਬੜੀ ਹੈਰਾਨਗੀ ਦੀ ਗੱਲ ਆ, ਇਹ ਜਿਹੜੇ ਬਿੱਲ ਖਜ਼ਾਨਾ ਦਫ਼ਤਰਾਂ ਵਿੱਚ ਪਹੁੰਚੇ ਹੋਏ ਨੇ, ਚਾਹੇ ਪੁਲਿਸ ਵਿਭਾਗ ਦੇ ਹੋਣ ਤੇ ਚਾਹੇ ਹੈਲਥ ਡਿਪਾਰਟਮੈਂਟ ਦੇ ਹੋਣ ਤੇ ਚਾਹੇ ਮਾਲ ਵਿਭਾਗ ਦੇ ਹੋਣ, ਸਿੱਧੂ ਸਾਹਿਬ ਉੱਥੋਂ ਜਵਾਬ ਇਹੋ ਮਿਲਦਾ ਕਿ ਅਜੇ ਪਿੱਛੇ ਖਜ਼ਾਨੇ ਵੱਲੋਂ ਹਰੀ ਝੰਡੀ ਜਿਹੜੀ ਨਹੀਂ ਆਈ, ਉੱਪਰੋਂ ਨਿਰਦੇਸ਼ ਨਹੀਂ ਆਏ ਜ਼ਬਾਨੀ ਪੱਧਰ ਤੇ।
ਤਾਂ ਇਸ ਕਰਕੇ ਤਨਖਾਹਾਂ ਜਿਹੜੀਆਂ ਲੇਟ ਹੋ ਰਹੀਆਂ, ਖਜ਼ਾਨਾ ਜਿਹੜਾ ਖਾਲੀ ਆ। ਖਜ਼ਾਨਾ ਅਧਿਕਾਰੀਆਂ ਦੇ ਇਹ ਜਿਹੜੇ ਬਿਆਨ ਆ, ਇਹ ਸਿੱਧੂ ਸਾਹਿਬ ਜਿੱਥੇ ਪੁਲਿਸ ਮੁਲਾਜ਼ਮਾਂ ਨੂੰ ਸੁਣਨੇ ਮਿਲ ਰਹੇ ਆ, ਉੱਥੇ ਹੋਰ ਵੀ ਕਈ ਵਿਭਾਗਾਂ ਦੇ ਕਰਮਚਾਰੀਆਂ ਨੂੰ ਇਹ ਬਿਆਨ ਜਿਹੜੇ ਆ, ਖਾਸ ਤੌਰ ਤੇ ਖਜ਼ਾਨਾ ਵਿਭਾਗ ਦੇ ਅਧਿਕਾਰੀਆਂ ਦੇ ਇਹ ਬਿਆਨ ਜਿਹੜੇ ਸੁਣਨੇ ਪੈ ਰਹੇ ਆ। ਹੁਣ ਤਰਾਸਦੀ ਇਸ ਗੱਲ ਦੀ ਆ ਕਿ ਜਿਹੜਾ ਪੁਲਿਸ ਮਹਿਕਮਾ ਅਜਿਹਾ ਹੈ ਕਿ ਜਿਸਨੇ ਡਿਊਟੀਆਂ ਦੇਣੀਆਂ, ਡਿਊਟੀਆਂ ਤਾਂ ਚਲੋ ਹਰ ਬੰਦਾ ਹੀ ਦਿੰਦਾ, ਪਰ ਜਿਸ ਤਰੀਕੇ ਨਾਲ ਇਸ ਵੇਲੇ ਚੋਣਾਂ ਦਾ ਮਾਹੌਲ ਆ, ਡਿਊਟੀਆਂ ਪੂਰੀ ਤਰ੍ਹਾਂ ਦਾ ਤਰੀਕੇ ਨਾਲ ਅਨੁਸ਼ਾਸਨਾਤਮਕ ਡਿਊਟੀ ਜਿਹੜੀ ਉਹਨਾਂ ਨੇ ਦੇਣੀ ਹੈ, ਪਰ ਜਿਸ ਬੰਦੇ ਦੇ ਘਰ ਦਾ ਚੁੱਲ੍ਹਾ ਹੀ ਅੱਧਾ ਮਹੀਨਾ ਬੀਤ ਜਾਣ ਦੇ ਬਾਅਦ ਅਜੇ ਤੱਕ ਉਹ ਠੰਡਾ, ਤਾਂ ਕੀ ਉਹ ਫਿਰ ਆਪਣੀ ਡਿਊਟੀ ਨਾਲ ਇਨਸਾਫ ਕਰ ਪਾਏਗਾ? ਪ੍ਰਸ਼ਨ ਇੱਥੇ ਪੈਦਾ ਹੁੰਦਾ।
ਬੜੀਆਂ ਪ੍ਰੋਬਲਮਸ ਨੇ ਅਣਖੀ ਸਾਹਿਬ। ਅਣਖੀ ਸਾਹਿਬ, ਗੱਲ ਸਿਰਫ ਤਨਖਾਹਾਂ ਤੱਕ ਹੀ ਸੀਮਿਤ ਨਹੀਂ ਹੈ। ਮੈਂ ਫੇਰ ਦੱਸ ਦਿੰਦਾ ਕਿ ਇੱਕ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਵੱਡੇ ਵੱਡੇ ਦਾਅਵੇ ਵਾਅਦੇ ਕਰਦੇ ਆ ਕਿ ਖਜ਼ਾਨੇ ਦੇ ਵਿੱਚ ਪੈਸੇ ਦੀ ਕੋਈ ਕਮੀ ਨਹੀਂ, ਤੇ ਦੂਜੇ ਪਾਸੇ ਵੀਹ ਤਰੀਕ ਲੰਘਣ ਤੋਂ ਬਾਅਦ ਵੀ ਪੁਲਿਸ ਮੁਲਾਜ਼ਮਾਂ ਦੀਆਂ ਤਨਖਾਹਾਂ ਜਿਹੜੀਆਂ ਉਹ ਨਹੀਂ ਪਾਈਆਂ ਗਈਆਂ, ਤੇ ਇੱਕ ਪਾਸੇ ਇਹ ਵੱਡੇ ਵੱਡੇ ਦਾਅਵੇ ਕਰੀ ਜਾਂਦੇ ਆ। ਇਹ ਵੀ ਗੱਲ ਤੁਹਾਨੂੰ ਦੱਸ ਦਈਏ ਕਿ ਹੋਰ ਵਿਭਾਗਾਂ ਦੀਆਂ ਤਨਖਾਹਾਂ ਲੇਟ ਹੋ ਜਾਂਦੀਆਂ ਸੀ ਹੋ ਜਾਂਦੀਆਂ ਸੀ ਪਰ ਪੁਲਿਸ ਵਿਭਾਗ ਦੀਆਂ ਤਨਖਾਹਾਂ ਕਦੇ ਨਹੀਂ ਸੀ ਲੇਟ ਹੋਈਆਂ, ਚਾਹੇ ਉਹ ਅਕਾਲੀ ਦਲ ਦੀ ਸਰਕਾਰ ਸੀ ਤੇ ਚਾਹੇ ਉਹ ਕਾਂਗਰਸ ਦੀ ਸੀ। ਦੂਜੇ ਪਾਸੇ ਜੇ ਗੱਲ ਕਰਾਂ, ਇਹ ਸਿਰਫ ਤਨਖਾਹਾਂ ਹੀ ਲੇਟ ਨਹੀਂ ਹੋਈਆਂ, ਜਿਹੜੇ ਮੈਡੀਕਲ ਬਿੱਲ ਹੁੰਦੇ ਆ ਵੱਖ-ਵੱਖ ਵਿਭਾਗਾਂ ਦੇ ਜਾਂ ਕੋਈ ਹੋਰ ਬਿੱਲ ਹੁੰਦੇ ਆ, ਉਹ ਵੀ ਜਿਹੜੇ ਕਲੀਅਰ ਨਹੀਂ ਕੀਤੇ ਜਾ ਰਹੇ ਕਿਉਂਕਿ ਕਹਿੰਦੇ ਪੈਸੇ ਹੈ ਨਹੀਂ। ਤੇ ਇਹ ਵੀ ਗੱਲ ਪਤਾ ਲੱਗੀ ਕਿ ਕਈ ਵਿਭਾਗਾਂ ਦੇ ਵਿੱਚ ਤਾਂ ਰਿਟਾਇਰਮੈਂਟ ਤੋਂ ਬਾਅਦ ਦਿੱਤੇ ਜਾਣ ਵਾਲੇ ਪੈਸੇ ਵੀ ਜਿਹੜੇ ਆ ਉਹ ਨਹੀਂ ਦਿੱਤੇ ਜਾ ਰਹੇ। ਤੇ ਦੂਜੇ ਪਾਸੇ ਭਗਵੰਤ ਮਾਨ ਵੱਡੇ ਵੱਡੇ ਦਾਅਵੇ ਕਰਦੇ ਆ ਕਿ ਪੈਸਾ ਬੜਾ, ਤੇ ਪੈਸਾ ਇਸ ਕਰਕੇ ਤਾਂ ਨਹੀਂ ਰੱਖਿਆ ਕਿ ਅਸੀਂ ਐਡਵਰਟਾਈਜ਼ਮੈਂਟ ਕਰਨੀ ਹੈ ਤੇ ਅਸੀਂ ਜਿਹੜਾ ਹੈਗਾ ਚੋਣਾਂ ਲੜਨੀਆਂ ਨੇ, ਤੇ ਇਹ ਨਾ ਹੋਵੇ ਤੁਸੀਂ ਚੋਣਾਂ ਲੜਨ ਦੇ ਤਰੀਕੇ ਨਾਲ ਸੋਚੀ ਜਾਓ, ਇੱਧਰ ਪੈਰਾਂ ਹੇਠੋਂ ਜ਼ਮੀਨ ਖਿਸਕ ਜੇ, ਮੁਲਾਜ਼ਮ ਵਰਗ ਸਾਰਾ ਹੀ ਤੁਹਾਡੇ ਉਲਟ ਹੋ ਜੇ। ਇਸ ਤੋਂ ਪਹਿਲਾਂ ਜਿਹੜਾ ਤਨਖਾਹਾਂ ਪਾ ਦਿਓ ਮੁਲਾਜ਼ਮਾਂ ਦੀ।
ਆ ਬਿਲਕੁਲ ਸੁਖਵਿੰਦਰ ਜੀ, ਤੁਹਾਨੂੰ ਯਾਦ ਹੋਣਾ ਕਿ ਅੱਜ ਤੋਂ ਕੁਝ ਦਿਨ ਪਹਿਲਾਂ ਇੱਕ ਕੇਂਦਰੀ ਮੰਤਰੀ ਦਾ ਬਿਆਨ ਆਇਆ ਸੀ ਕਿ ਸੰਤਾਲੀ ਹਜ਼ਾਰ ਕਰੋੜ ਰੁਪਈਆ ਇਸ ਵੇਲੇ ਭਗਵੰਤ ਮਾਨ ਦੀ ਸਰਕਾਰ ਦੇ ਸਿਰ ਤੇ ਆ, ਜਿਹੜਾ ਕੇਂਦਰ ਸਰਕਾਰ ਪਾਸੋਂ ਜਾਂ ਦੂਜੇ ਪਾਸੋਂ ਆਰਬੀਆਈ ਤੋਂ ਚੁੱਕਿਆ ਗਿਆ। ਤਾਂ ਅਜਿਹੀ ਸਥਿਤੀ ਦੇ ਵਿੱਚ ਜਦੋਂ ਤੁਸੀਂ ਕਰਜ਼ਾ ਲੈ ਕੇ ਕੰਮ ਚਲਾ ਰਹੇ ਤਾਂ ਖਜ਼ਾਨਾ ਤੇ ਫਿਰ ਖਾਲੀ ਤਾਂ ਹੈ ਹੀ, ਜਿਸ ਦਾ ਜਿਹੜਾ ਪ੍ਰਦਰਸ਼ਨ ਆ ਜਾਂ ਜਿਸ ਦੇ ਸਬੂਤ ਜਿਹੜੇ ਹੁਣ ਇਸ ਪੱਖ ਤੋਂ ਮਿਲ ਰਹੇ ਆ ਕਿ ਜਿੱਥੇ ਮੁਲਾਜ਼ਮਾਂ ਦੀਆਂ ਤਨਖਾਹਾਂ ਜਿਹੜੀਆਂ ਨਹੀਂ ਪੈ ਰਹੀਆਂ, ਨਾ ਰਿਵਰਸਮੈਂਟ ਫੰਡ ਮਿਲ ਬਿੱਲ ਜਿਹੜੇ ਪਾਸ ਹੋ ਰਹੇ ਆ ਤੇ ਨਾ ਹੀ ਰਿਟਾਇਰਮੈਂਟ ਤੋਂ ਬਾਅਦ ਜਿਹੜੇ ਸਹੂਲਤਾਂ ਜਿਹੜੀਆਂ ਸਰਕਾਰ ਨੇ ਕਰਮਚਾਰੀਆਂ ਨੂੰ ਦੇਣੀਆਂ ਹੁੰਦੀਆਂ, ਨਾ ਉਹ ਦਿੱਤੀਆਂ ਜਾ ਰਹੀਆਂ। ਹੁਣ ਇਹ ਸਭ ਕਾਸੇ ਦੇ ਵਿੱਚ ਜਿਹੜੀ ਸਥਿਤੀ ਤੁਸੀਂ ਬਿਆਨ ਕੀਤੀ ਆ ਕਿ ਹਾਂ ਜਿਹੜਾ ਖਜ਼ਾਨਾ ਹੈ ਮਾੜਾ ਮੋਟਾ, ਉਹ ਇਸ ਵੇਲੇ ਚੋਣ ਮੁਹਿੰਮ ਤੇ ਖਰਚਿਆ ਜਾਊਗਾ। ਮੁੱਖ ਮੰਤਰੀ ਸਾਹਿਬ ਦੇ ਵੱਡੇ ਵੱਡੇ ਜਿਹੜੇ ਕੱਟ ਨੇ, ਵੱਡੇ ਵੱਡੇ ਜਿਹੜੇ ਫੋਟੋਆਂ ਜਿਹੜੀਆਂ ਉਹ ਲਾਈਆਂ ਜਾਣਗੀਆਂ, ਇਸ਼ਤਿਹਾਰਬਾਜ਼ੀ ਕੀਤੀ ਜਾਊਗੀ। ਸ਼ਾਇਦ ਫਿਰ ਇਸੇ ਕਰਕੇ ਹੀ ਜਿਹੜਾ ਰਹਿੰਦ ਜਿਹੜਾ ਖਜ਼ਾਨੇ 'ਚ ਬਚਿਆ ਉਹ ਇਸੇ ਕਰਕੇ ਰੱਖਿਆ ਕਿ ਤਾਂ ਜੋ ਉਸਨੂੰ ਆਪਣੀ ਚੋਣ ਮੁਹਿੰਮ ਤੇ ਖਰਚਿਆ ਜਾ ਸਕੇ। ਬਾਕੀ ਸਿੱਧੂ ਸਾਹਿਬ, ਸਰਕਾਰਾਂ ਬਣਾਉਣ 'ਚ ਤੇ ਸਰਕਾਰਾਂ ਡੇਗਣ ਦੇ ਵਿੱਚ ਹਮੇਸ਼ਾ ਮੁਲਾਜ਼ਮ ਵਰਗ ਦੀ ਅਹਿਮ ਭੂਮਿਕਾ ਰਹੀ ਹੈ। ਤੇ ਜੇਕਰ ਤੁਸੀਂ ਮੁਲਾਜ਼ਮ ਵਰਗ ਨੂੰ ਇਸ ਸਮੇਂ ਜਦੋਂ ਮਹੀਨਾ ਅੱਧਾ ਬੀਤ ਚੁੱਕਾ ਹੋਵੇ ਤੇ ਉਹਨਾਂ ਦੇ ਚੁੱਲ੍ਹੇ ਠੰਡੇ ਹੋਣ, ਭਾਵੇਂ ਕਿਸੇ ਵੀ ਮਹਿਕਮੇ ਦੇ ਹੋਣ, ਤਾਂ ਫਿਰ ਮੁਲਾਜ਼ਮ ਵਰਗ ਦੀ ਨਾਰਾਜ਼ਗੀ ਜਿਹੜੀ ਆ ਉਹ ਬੜੀ ਮਹਿੰਗੀ ਜਿਹੜੀ ਆ ਸਰਕਾਰ ਨੂੰ ਜਿਹੜੀ ਉਹ ਪੈ ਸਕਦੀ ਆ। ਹੁਣ ਜਿਸ ਤਰੀਕੇ ਨਾਲ ਉਹਨਾਂ ਨੇ ਹੁਣ ਕੱਲ੍ਹ ਜਿਹੜੀ ਪੰਜਾਬ ਦੇ ਵਿੱਚ ਗੜੇਮਾਰੀ ਹੋਈ ਆ, ਬਾਰਿਸ਼ ਹੋਈ ਆ, Bhagwant Maan ਹੁਣਾਂ ਦਾ ਨਾਲ ਹੀ ਬਿਆਨ ਆ ਗਿਆ ਕਿ ਹਾਂਜੀ, ਕਿਸਾਨਾਂ ਦੀ ਭਰਪਾਈ ਅਸੀਂ ਕਰਾਂਗੇ। ਪਰ ਦੂਜੇ ਪਾਸੇ ਜਿਹੜੇ ਕਿਸਾਨ ਨੇਤਾ ਨੇ, ਉਹਨਾਂ ਨੇ ਫਿਰ ਸਰਕਾਰ ਨੂੰ ਘੇਰ ਲਿਆ ਕਿ ਮਹਾਰਾਜ, ਤੁਸੀਂ ਤਾਂ ਅਜੇ ਤੱਕ ਹੜ੍ਹਾਂ ਦੇ ਨਾਲ ਜਿਹੜਾ ਨੁਕਸਾਨ ਹੋਇਆ ਸੀ, ਜਦੋਂ ਤੁਸੀਂ ਕਹਿੰਦੇ ਕਿਸੇ ਦੀ ਮੁਰਗੀ ਮਰ ਜੇ, ਕਿਸੇ ਦੀ ਕੁਝ ਮਰ ਜੇ, ਤੇ ਮੈਂ ਉਹਦੇ ਵੀ ਪੈਸੇ ਦਾਂਗਾ, ਅਜੇ ਤੱਕ ਤੁਸੀਂ ਉਹ ਨਹੀਂ ਦਿੱਤਾ, ਤੇ ਫਿਰ ਇਹ ਜਿਹੜੀ ਜੁਮਲੇਬਾਜ਼ੀ ਜਿਹੜੀ ਤੁਸੀਂ ਕੀਤੀ ਹੈ ਭਗਵੰਤ ਮਾਨ ਉਹਨਾਂ ਨੇ, ਇਹ ਕਿਸ ਆਧਾਰ ਤੇ ਕੀਤੀ ਆ?
ਮੁਆਵਜ਼ਾ ਤੁਸੀਂ ਉਹ ਨਹੀਂ ਦਿੱਤਾ।
ਜਾਂ ਤੇ ਪਿਛਲਾ ਤੁਹਾਡਾ ਪਿਛੋਕੜ ਪੂਰਨ ਤੌਰ ਤੇ ਸਾਫ਼ ਹੋਵੇ, ਜੋ ਤੁਸੀਂ ਵਾਅਦੇ ਕੀਤੇ ਹੋਣ ਉਹਨਾਂ ਵਾਅਦਿਆਂ ਤੇ ਨਿੱਤਰੇ ਹੋਵੋ, ਫਿਰ ਤਾਂ ਤੁਹਾਡੇ ਬਿਆਨਾਂ ਤੇ ਭਰੋਸਾ ਕੀਤਾ ਜਾ ਸਕਦਾ। ਪਰ ਜੇ ਉਹ ਨਹੀਂ ਅਜੇ ਤੱਕ ਪੂਰੇ ਹੋਏ, ਤਾਂ ਫਿਰ ਇਸ ਵੇਲੇ ਸਿਰਫ ਤੇ ਸਿਰਫ ਕਿਸਾਨਾਂ ਨੂੰ ਗੁੰਮਰਾਹ ਕਰਨ ਦੇ ਤਹਿਤ ਇਹ ਬਿਆਨ ਦੇ ਰਹੇ ਨੇ। ਹੁਣ ਤੁਸੀਂ ਆਪੇ ਹਿਸਾਬ ਲਾ ਲਓ, ਮੁਲਾਜ਼ਮ ਵਰਗ ਪਰੇਸ਼ਾਨ ਹੈ ਇਸ ਕਰਕੇ ਕਿਉਂਕਿ ਅੱਧਾ ਮਹੀਨਾ ਬੀਤ ਜਾਣ ਦੇ ਬਾਵਜੂਦ ਉਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ। ਕੱਲੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪੰਜ ਹਜ਼ਾਰ ਪੁਲਿਸ ਮੁਲਾਜ਼ਮ ਅਜਿਹਾ ਆਇਆ ਕਿ ਜਿਨ੍ਹਾਂ ਨੂੰ ਅਜੇ ਤੱਕ ਸੈਲਰੀ ਜਿਹੜੀ ਆ ਉਹ ਨਹੀਂ ਮਿਲੀ। ਅੱਛਾ, ਉਸ ਤੋਂ ਬਾਅਦ ਕਿਸਾਨਾਂ ਇਸ ਵੇਲੇ ਪੰਜਾਬ ਦੇ ਵਿੱਚ ਜਿਹੜੀ ਬੇਮੌਤ,
ਤੁਸੀਂ ਚੁੱਲ੍ਹਿਆਂ ਦੀ ਗੱਲ ਕੀਤੀ ਅਣਖੀ ਸਾਹਿਬ, ਚੁੱਲ੍ਹਿਆਂ ਦੀ ਤੁਸੀਂ ਗੱਲ ਕੀਤੀ, ਚੁੱਲ੍ਹਿਆਂ ਤੱਕ ਸ਼ਾਇਦ ਗੱਲ ਨਾ, ਕਈ ਵਾਰੀ ਮੁਲਾਜ਼ਮ ਹੁੰਦੇ ਆ, ਚਲੋ ਕਈ ਬਹੁਤ ਔਖੇ ਵੀ ਵਿਚਾਰੇ ਹੁੰਦੇ ਆ, ਤਨਖਾਹ ਵਾਲੇ ਗੁਜ਼ਾਰਾ ਹੁੰਦਾ, ਪਰ ਅਣਖੀ ਸਾਹਿਬ ਗੱਲ ਇਹ ਆ ਵੀ ਕਿਸੇ ਨੇ ਕਿਸ਼ਤਾਂ ਦੇਣੀਆਂ ਹੁੰਦੀਆਂ, ਲੋਨ ਚੱਕੇ ਹੁੰਦੇ ਆ, ਬੜਾ ਕੁਝ ਕੀਤਾ ਹੁੰਦਾ ਇਹ।
ਬਿਲਕੁਲ, ਜੇਕਰ ਇੱਕ ਕਿਸ਼ਤ ਜਿਹੜੀ ਆ ਦੇਰ ਬੈਂਕ ਵੱਲੋਂ ਦੇਰ ਹੋ ਜਾਏ ਤਾਂ ਬੈਂਕ ਫਿਰ ਜਿਸ ਤਰੀਕੇ ਨਾਲ ਉਹਦਾ ਸਿਬਲ ਖਰਾਬ ਕਰਦਾ ਜਾਂ ਜਿਸ ਤਰੀਕੇ ਦੀ ਉਸ ਬੰਦੇ ਨੂੰ ਮੁਸ਼ਕਲਾਂ ਆਉਂਦੀਆਂ, ਉਸ ਬੰਦੇ ਨੂੰ ਪੁੱਛ ਕੇ ਵੇਖੋ ਕਿ ਜਿਹਦੀਆਂ ਉਸ ਤਨਖਾਹ ਦੇ ਵਿੱਚੋਂ ਟਾਈਮ ਸਿਰ ਜਿਹੜੀਆਂ ਕਿਸ਼ਤਾਂ ਉਹ ਨਹੀਂ ਜਾਂਦੀਆਂ। ਪਰ ਸ਼ਾਇਦ ਇਹ ਜਿਹੜੀਆਂ ਕੁਰਸੀਆਂ ਤੇ ਵੱਡੇ ਵੱਡੇ ਲੋਕ ਬੈਠੇ ਨੇ, ਇਹਨਾਂ ਨੂੰ ਆਮ ਲੋਕਾਂ ਦਾ ਉਹ ਮੁਸੀਬਤਾਂ ਦਾ ਨਹੀਂ ਪਤਾ ਜਾਂ ਉਹ ਜਿਹੜੀਆਂ ਚਿੰਤਾਵਾਂ ਜਾਂ ਕਿਸ ਤਰੀਕੇ ਨਾਲ ਹੁੰਦੀਆਂ ਨੇ, ਸ਼ਾਇਦ ਇਹਨਾਂ ਨੂੰ ਨਹੀਂ ਪਤਾ। ਹਾਲਾਂਕਿ ਭਗਵੰਤ ਮਾਨ ਤੇ ਦੂਜੇ ਪਾਸੇ ਇਹਨਾਂ ਦੇ ਇਕਾਨਵੇਂ ਬਾਨਵੇਂ ਵਿਧਾਇਕ ਜਿਹੜੇ ਉਹ ਇਹੋ ਕਹਿੰਦੇ ਨੇ ਕਿ ਅਸੀਂ ਆਮ ਵਿਅਕਤੀ ਹਾਂ, ਆਮ ਘਰਾਂ ਚੋਂ ਆਏ ਹਾਂ, ਤੇ ਜੇਕਰ ਆਮ ਘਰਾਂ ਦੇ ਵਿਅਕਤੀਆਂ ਦੀ ਪੀੜ ਜਾਂ ਦਰਦ ਦਾ ਅਹਿਸਾਸ ਹੁੰਦਾ ਤਾਂ ਫਿਰ ਆਪਣੀ ਇਸ਼ਤਿਹਾਰਬਾਜ਼ੀ ਨੂੰ ਛੱਡ ਕੇ ਇਸ ਵੇਲੇ ਮੁਲਾਜ਼ਮਾਂ ਦੇ ਖਾਤਿਆਂ ਦੇ ਵਿੱਚ ਉਹਨਾਂ ਦੀਆਂ ਤਨਖਾਹਾਂ ਪਈਆਂ ਹੁੰਦੀਆਂ।
ਬਿਲਕੁਲ,
ਬੇਮੌਸਮੀ ਬਾਰਿਸ਼ ਕਾਰਨ ਜਿਹੜੇ ਕਿਸਾਨ ਇਸ ਵੇਲੇ ਤਰਾਸਦੀ ਝੱਲਦੇ ਪਏ ਆ, ਫਸਲਾਂ ਰੱਬ ਵੱਲ ਵੇਖਦੇ ਪਏ, ਉਹਨਾਂ ਨੂੰ ਵੀ ਭਰੋਸਾ ਹੁੰਦਾ ਕਿ ਹਾਂ ਭਾਈ, ਸਰਕਾਰ ਨੇ ਸਾਡੀ ਬਾਂਹ ਜਿਹੜੀ ਫੜਨੀ ਆ। ਪਰ ਸ਼ਾਇਦ ਸਿੱਧੂ ਸਾਹਿਬ, ਸਰਕਾਰ ਨੇ ਇਹ ਜਿਹੜੀ ਚੋਣ ਮੁਹਿੰਮ ਆ ਸ਼ਾਇਦ ਇਹਨਾਂ ਪੈਸਿਆਂ ਦੇ ਉੱਤੇ ਹੀ ਰੱਖਣੀ ਹੈ ਜਿਹੜੇ ਖਜ਼ਾਨੇ ਦੇ ਵਿੱਚ ਥੋੜੇ ਬਹੁਤੇ ਪਏ ਨੇ, ਕਿਉਂਕਿ ਕੇਂਦਰੀ ਮੰਤਰੀ ਸਾਹਿਬ ਦਾ ਤਾਂ ਇਹ ਬਿਆਨ ਬੀਤੇ ਦਿਨ ਆ ਗਿਆ ਸੀ ਕਿ ਸੰਤਾਲੀ ਹਜ਼ਾਰ ਕਰੋੜ ਰੁਪਈਆ ਜਿਹੜਾ ਬੀਤਿਆਂ ਦੋ ਸਾਲਾਂ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਦੇ ਸਿਰ ਤੇ ਚੜ੍ਹ ਗਿਆ। ਤੇ ਉਹਦੇ ਨਾਲ ਹੀ ਨਾਲ ਬਿਜਲੀ ਦੀ ਵੀ ਦੇਖ ਲਿਓ ਕਿ ਕਿਹੋ ਜਿਹੀ ਹਾਲਤ ਜਿਹੜੀ ਬਣਨੀ ਹੈਗੀ। ਚਲੋ ਉਹ ਇੱਕ ਅਲੱਗ ਵਿਸ਼ਾ, ਗੱਲ ਅਸੀਂ ਮੁਲਾਜ਼ਮਾਂ ਦੀ ਤਨਖਾਹਾਂ ਦੀ ਗੱਲ ਕਰਦੇ ਪਏ ਹਾਂ। ਸਿੱਧੂ ਸਾਹਿਬ, ਸਰਕਾਰ ਨੂੰ ਚਾਹੀਦਾ ਕਿ ਚੋਣ ਮੁਹਿੰਮ ਨੂੰ ਸ਼ਾਇਦ ਤੇ ਕਰਕੇ ਪਹਿਲਾਂ ਉਹਨਾਂ ਲੋਕਾਂ ਦੀਆਂ ਲੋੜਾਂ, ਉਹਨਾਂ ਲੋਕਾਂ ਦੀਆਂ ਜਿਹੜੀਆਂ ਆਸਾਂ ਪੂਰੀਆਂ ਕੀਤੀਆਂ ਜਾਣ।
ਮੈਂ ਉਸ
ਜੀ।
ਬਿਲਕੁਲ, ਮੈਂ ਦੁਬਾਰਾ ਇਹ ਗੱਲ ਕਰਕੇ ਮੈਂ ਜਿਹੜੀ ਆਪਣੀ ਗੱਲ ਨੂੰ ਖਤਮ ਕਰੂੰਗਾ ਕਿ ਮੁੱਖ ਮੰਤਰੀ ਸਾਹਿਬ ਇੱਕ ਪਾਸੇ ਦਾਅਵੇ ਫੇਰ ਕਰ ਰਹੇ, ਮੈਂ ਫੇਰ ਉਹੀ ਗੱਲ ਕਰਨ ਲੱਗਾ, ਦਰਸ਼ਕ ਕਹਿਣਗੇ ਕਿ ਦੁਬਾਰਾ ਦੁਬਾਰਾ ਗੱਲ ਕਰ ਰਹੇ ਆ, ਕਿਉਂਕਿ ਰੌਲਾ ਇਹ ਹੈ ਕਿ ਇਹ ਗੱਲ ਕਰਨੀ ਬੜੀ ਜ਼ਰੂਰੀ ਹੈ। ਮੈਂ ਫੇਰ ਗੱਲ ਕਰਦਾ, ਇੱਕ ਪਾਸੇ ਮੁੱਖ ਮੰਤਰੀ ਜਿਹੜੇ ਕਹਿੰਦੇ ਆ ਕਿ ਸਾਡੇ ਕੋਲੇ ਬਹੁਤ ਪੈਸਾ ਖਜ਼ਾਨੇ ਦੇ ਵਿੱਚ, ਤੇ ਦੂਜੇ ਪਾਸੇ ਮੁਲਾਜ਼ਮਾਂ ਦੀਆਂ ਤਨਖਾਹਾਂ ਵੀ ਜਿਹੜੀਆਂ ਉਹ ਦੇ ਨਹੀਂ ਹੋ ਪਾ ਰਹੀਆਂ। ਵੀਹ ਤਰੀਕ ਲੱਗਣ ਤੋਂ ਬਾਅਦ ਵੀ ਪੁਲਿਸ ਮੁਲਾਜ਼ਮ ਦੀਆਂ ਤਨਖਾਹਾਂ ਜਿਹੜੀਆਂ ਨੇ ਉਹ ਨਹੀਂ ਪਾਈਆਂ ਗਈਆਂ। ਔਰ ਪਹਿਲਾਂ ਚਾਹੇ ਅਕਾਲੀ ਸਰਕਾਰ ਸੀ, ਚਾਹੇ ਕਾਂਗਰਸ ਦੀ ਸਰਕਾਰ ਸੀ, ਹੋਰ ਵਿਭਾਗਾਂ ਦੀਆਂ ਤਨਖਾਹਾਂ ਚਾਹੇ ਲੇਟ ਹੋ ਜਾਂਦੀਆਂ ਸੀ, ਪਰ ਪੁਲਿਸ ਦੀ ਤਨਖਾਹ ਜਿਹੜੀ ਆ ਉਹ ਕਦੇ ਲੇਟ ਨਹੀਂ ਸੀ ਹੋਈ। ਔਰ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਉਹ ਵੱਡੇ ਵੱਡੇ ਦਾਅਵੇ ਕਰੀ ਜਾਂਦੇ ਆ। ਫਿਰ ਜਿਹੜੇ ਜਿਹੜਾ ਕਰਜ਼ਾ ਵੀ ਜਿਹੜਾ ਉਹ ਚੱਕੀ ਜਾ ਰਹੇ ਆ। ਜੇ ਤਨਖਾਹਾਂ ਤੁਸੀਂ ਦੇਣੀਆਂ ਨਹੀਂ, ਫਿਰ ਕਰਜ਼ਾ ਚੱਕ ਚੱਕ ਤੁਸੀਂ ਲਿਜਾਈ ਕਿੱਥੇ ਜਾ ਰਹੇ ਹੋ? ਗੱਲ ਇੱਥੇ ਹੀ ਨਹੀਂ ਰੁਕਦੀ ਸਿਰਫ ਤਨਖਾਹਾਂ ਤੱਕ, ਜਿਹੜੇ ਬਿੱਲ ਹੁੰਦੇ ਆ ਨਾ ਮੈਡੀਕਲ ਬਿੱਲ, ਉਹ ਵੀ ਅਣਖੀ ਸਾਹਿਬ ਨਹੀਂ ਦੇ ਹੋ ਪਾ ਰਹੇ, ਔਰ ਜਿਹੜੇ ਮੁਲਾਜ਼ਮਾਂ ਦੀਆਂ ਰਿਟਾਇਰਮੈਂਟ ਤੋਂ ਬਾਅਦ ਪੈਸਾ ਮਿਲਣਾ ਹੁੰਦਾ ਉਹ ਵੀ ਜਿਹੜਾ ਉਹ ਨਹੀਂ ਮਿਲ ਪਾ ਰਿਹਾ। ਤੇ ਇਸ ਕਰਕੇ ਦੂਜੇ ਪਾਸੇ ਜਿਹੜਾ ਫਸਲਾਂ ਖਰਾਬ ਹੋਈਆਂ ਨੇ, ਉਧਰ ਵੀ ਇਹ ਕਹੀ ਜਾਂਦੇ ਆ ਕਿ ਅਸੀਂ ਜਿਹੜੀਆਂ ਫਸਲਾਂ ਦੇ ਵੀ ਪੈਸੇ ਦੇਵਾਂਗੇ। ਕਿਸਾਨ ਕਹਿੰਦੇ ਜੀ ਤੁਸੀਂ ਸਾਡੀਆਂ ਪਹਿਲਾਂ ਵਾਲੀਆਂ ਤਾਂ ਦਿੱਤੀਆਂ ਨਹੀਂ, ਹੁਣ ਵਾਲੀਆਂ ਹੀ ਤੁਸੀਂ ਕਿੱਥੇ ਦੇਣੀਆਂ ਨੇ, ਤੁਸੀਂ ਸਾਡੀਆਂ ਪਹਿਲਾਂ ਵਾਲੀਆਂ ਦੇ ਦਿਓ, ਇੰਨਾ ਹੀ ਬੜਾ। ਇਹ ਜਿਹੜੀਆਂ ਸਾਰੀਆਂ ਗੱਲਾਂ ਬਾਤਾਂ ਹੋ ਰਹੀਆਂ ਨੇ ਸਾਹਿਬ, ਚਲੋ ਇਹ ਮੁੱਖ ਮੰਤਰੀ ਨੂੰ ਹੁਣ ਚਾਹੀਦਾ ਕਿ ਜਲਦ ਤੋਂ ਜਲਦ ਸਾਰਾ ਜਿਹੜਾ ਉਹ ਭੁਗਤਾਨ ਕਰ ਦੇਣ ਤਾਂ ਬਹੁਤ ਚੰਗੀ ਜਿਹੜੀ ਆ ਗੱਲ ਹੋਊਗੀ। ਚਲੋ ਅਣਖੀ ਸਾਹਿਬ, ਅਗਲੀ ਖਬਰ ਦੀ ਆਪਾਂ ਗੱਲ ਜੇ ਕਰ ਲਈਏ, ਮੁੱਖ ਮੰਤਰੀ ਭਗਵੰਤ ਮਾਨ ਫਤਿਹਗੜ੍ਹ ਸਾਹਿਬ ਦੇ ਵਿੱਚ ਰੈਲੀ ਕਰਨ ਆਏ ਸੀ ਤੇ ਉੱਥੇ ਆਂਗਣਵਾੜੀ ਵਰਕਰਾਂ ਨੇ ਘੇਰ ਲਏ।
ਜੀ
ਮੁਲਾਜ਼ਮ ਵਰਗ ਹੈ ਬਹੁਤ ਦੁਖੀ ਹੈ, ਜੋ ਮਰਜ਼ੀ ਹੈ।
ਬਿਲਕੁਲ ਸੁਖਵਿੰਦਰ ਜੀ, ਇਹ ਜਿਹੜੀ ਖਬਰ ਹੈ ਅਸੀਂ ਪਹਿਲੀ ਖਬਰ ਦੇ ਨਾਲ ਹੀ ਜੋੜ ਕੇ ਅਗਰ ਵੇਖੀਏ ਤਾਂ ਗੱਲ ਜ਼ਿਆਦਾ ਢੁਕਵੀਂ ਲੱਗੇਗੀ। ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਆਗਾਜ਼ ਕੀਤਾ ਜਿਹੜੇ ਗੁਰਪ੍ਰੀਤ ਸਿੰਘ ਜੀਪੀ ਆ ਉਹਨਾਂ ਦੇ ਹੱਕ ਦੇ ਵਿੱਚ ਚੋਣ ਰੈਲੀ ਕਰਨ ਦਾ, ਤੇਰਾਂ ਜ਼ੀਰੋ ਦੀ ਉਹ ਗੱਲ ਲੈ ਕੇ ਚੱਲਦੇ ਪਏ ਆ, ਪਰ ਉੱਥੇ ਸਭ ਤੋਂ ਪਹਿਲਾਂ ਕਹਿੰਦੇ ਜੀ ਪ੍ਰਦਰਸ਼ਨ ਜਿਹੜਾ ਆਂਗਣਵਾੜੀ ਮੁਲਾਜ਼ਮ ਯੂਨੀਅਨ ਕੀਤਾ। ਸੁਖਵਿੰਦਰ ਜੀ, ਆਂਗਣਵਾੜੀ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੇ ਜਿਹੜੇ ਬੀਤੇ ਦਿਨਾਂ ਦੇ ਵਿੱਚ ਵੀ ਅਸੀਂ ਖਬਰ ਕੀਤੀ ਸੀ ਕਿ ਬੀਤੇ ਛੇ ਮਹੀਨਿਆਂ ਤੋਂ ਉਹਨਾਂ ਨੂੰ ਤਨਖਾਹਾਂ ਨਹੀਂ ਜੇ ਮਿਲੀਆਂ। ਦੂਜੇ ਪਾਸੇ Aam Aadmi Party ਨੇ ਚੋਣਾਂ ਤੋਂ ਪਹਿਲਾਂ ਉਹਨਾਂ ਨਾਲ ਵਾਅਦਾ ਕੀਤਾ ਸੀ ਕਿ ਹਾਂ ਵੀ ਤੁਹਾਡਾ ਮਾਨ ਭੱਤਾ ਜਿਹੜਾ ਵਧਾਇਆ ਜਾਵੇਗਾ, ਤੁਹਾਡੇ ਜਿਹੜੇ ਰੁਕੇ ਹੋਏ ਫੰਡ ਨੇ, ਤੁਹਾਡੇ ਬਕਾਏ ਨੇ, ਉਹ ਦਿੱਤੇ ਜਾਣਗੇ। ਪਰ ਦੋ ਸਾਲ ਬੀਤ ਜਾਣ ਦੇ ਬਾਵਜੂਦ ਵੀ ਅਜੇ ਤੱਕ ਉਹਨਾਂ ਮੁਲਾਜ਼ਮ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੀਆਂ ਇਹ ਜਿਹੜੀਆਂ ਮੰਗਾਂ ਸੀ ਇਹਨਾਂ ਵੱਲ Aam Aadmi Party ਨੇ ਕੋਈ ਵੀ ਧਿਆਨ ਜਿਹੜਾ ਨਹੀਂ ਦਿੱਤਾ, ਜਿਸ ਦਾ ਵਾਅਦਾ ਆਮ ਆਦਮੀ ਨੇ ਦੋ ਹਜ਼ਾਰ ਚੋਣਾਂ ਤੋਂ ਪਹਿਲਾਂ ਇਹਨਾਂ ਨੇਤਾਵਾਂ ਨਾਲ ਕੀਤਾ। ਤਾਂ ਫਿਰ ਉਸੇ ਚੀਜ਼ ਨੂੰ ਲੈ ਕੇ ਉਹਨਾਂ ਨੇ ਕੱਲ੍ਹ ਜਿਹੜਾ ਆ ਮੁੱਖ ਮੰਤਰੀ ਸਾਹਿਬ ਦਾ ਘਿਰਾਓ ਕੀਤਾ ਤੇ ਨਾਲ ਹੀ ਨਾਲ ਜਿਹੜੇ ਹੋਰ ਠੇਕਾ ਮੁਲਾਜ਼ਮ ਯੂਨੀਅਨ ਸੀ ਉਹ ਵੀ ਉਹਨਾਂ ਦੇ ਨਾਲ ਆ ਤੁਰੇ। ਤਾਂ ਹੁਣ ਇਹ ਸਥਿਤੀ ਜਿਹਨਾਂ ਬੰਦਿਆਂ ਨੂੰ ਪਹਿਲਾਂ ਤਾਂ ਅਪ੍ਰੈਲ ਮਹੀਨਾ ਅੱਧਾ ਬੀਤ ਜਾਣ ਦੇ ਬਾਵਜੂਦ ਜਿਨ੍ਹਾਂ ਦੀਆਂ ਤਨਖਾਹਾਂ ਪੁਲਿਸ ਮੁਲਾਜ਼ਮਾਂ ਦੀ ਨਹੀਂ ਬਣੀਆਂ, ਉਹਨਾਂ ਦੀ ਅਸੀਂ ਗੱਲ ਕੀਤੀ। ਇਹਨਾਂ ਦੇ ਵਿੱਚ ਕਈ ਵਰਕਰ ਅਜਿਹੇ ਨੇ ਜਿਸ ਕਰਕੇ ਯੂਨੀਅਨ ਇਸ ਵੇਲੇ ਹੜਤਾਲ ਤੇ ਬੈਠੀ ਆ ਕਿ ਬੀਤੇ ਛੇ ਮਹੀਨਿਆਂ ਤੋਂ ਤਨਖਾਹਾਂ ਨਹੀਂ ਮਿਲੀਆਂ। ਤਾਂ ਸਿੱਧੂ ਸਾਹਿਬ ਤੁਸੀਂ ਦੱਸੋ ਫਿਰ ਮੁਲਾਜ਼ਮ ਵਰਗ ਕਿਸ ਤਰੀਕੇ ਦੇ ਨਾਲ ਇਹਨਾਂ ਦਾ ਸਵਾਗਤ ਕਰੂਗਾ? ਕੀ ਮੁਲਾਜ਼ਮ ਵਰਗ ਫਿਰ ਤੇਰਾਂ ਜ਼ੀਰੋ ਜੋ ਭਗਵੰਤ ਮਾਨ ਹੋਣਾ ਦਾ ਸੁਪਨਾ ਹੈ ਕਿ ਉਸ ਨੂੰ ਪੂਰਾ ਕਰੇਗਾ? ਮੇਰਾ ਨਹੀਂ ਖਿਆਲ ਨਹੀਂ, ਕਿਉਂਕਿ ਜਿਹੜੇ ਸਰਕਾਰ ਲੋਕਾਂ ਨੇ ਪਹਿਲਾਂ ਆਪਣੇ ਸੁਪਨਿਆਂ ਨੂੰ ਪੂਰਾ ਕਰਨਾ ਹੁੰਦਾ ਤੇ ਜਦੋਂ ਲੋਕ ਸੜਕਾਂ ਤੇ ਉਤਰਦੇ ਆ ਫਿਰ ਉਸ ਵੇਲੇ ਉਹ ਇੰਨੇ ਔਖੇ ਹੋਏ ਹੁੰਦੇ ਆ, ਅਗਲੇ ਬਦਲਾਵ ਕਰਦੇ ਆ। ਤੇ ਬੀਤੇ ਬਦਲਾਵ ਤੁਸੀਂ ਦੇਖ ਲਓ ਕਿ ਕਿਸ ਕਿਸ ਸਰਕਾਰਾਂ ਨੇ ਜੋ ਕੀਤਾ ਤੇ ਫਿਰ ਮੁਲਾਜ਼ਮ ਵਰਗ ਨੇ ਕੀ ਹਾਲ ਕੀਤਾ। ਖੈਰ ਮੁੱਖ ਮੰਤਰੀ ਸਾਹਿਬ ਨੇ ਫਿਰ ਕੱਲ੍ਹ ਜਦੋਂ ਉੱਥੇ ਆਏ ਫਤਿਹਗੜ੍ਹ ਸਾਹਿਬ ਤੇ ਫਿਰ ਜੋ ਕੁਝ ਹੋਇਆ ਉਹ ਸਾਰਿਆਂ ਦੇ ਸਾਹਮਣੇ ਆ। ਕਹਿੰਦੇ ਕਿ ਪੁਲਿਸ ਨੇ ਉਹਨਾਂ ਜਿਹੜੇ ਮੁਲਾਜ਼ਮ ਯੂਨੀਅਨ ਸੀ ਉਹਨਾਂ ਨੂੰ ਡੱਕ ਵੀ ਲਿਆ, ਪਰ ਮੁਲਾਜ਼ਮਾਂ ਨੇ ਆਪਣਾ ਗੁੱਸਾ ਜਿਹੜਾ ਆਂਗਣਵਾੜੀ ਮੁਲਾਜ਼ਮ ਯੂਨੀਅਨ ਤੇ ਦੂਜੇ ਪਾਸੇ ਠੇਕੇਦਾਰ ਮੁਲਾਜ਼ਮ ਯੂਨੀਅਨ ਨੇ, ਉਹਨਾਂ ਨੇ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਵਿਰੋਧ ਆ ਉਹ ਡਟ ਕੇ।
ਤੇ ਇਹ ਅਜੇ ਇੱਕ ਹਲਕੇ ਦਾ ਵਿਰੋਧ ਹੈਗਾ, ਅਜੇ ਬਾਰਾਂ ਹਲਕੇ ਹੋਰ ਨੇ। ਤੇ ਜੇਕਰ ਸਥਿਤੀ ਜਿਸ ਤਰੀਕੇ ਦਾ ਆਗਾਜ਼ ਕੱਲ੍ਹ ਤੋਂ ਹੋਇਆ ਤਾਂ ਫਿਰ ਉਹਦੇ ਤੋਂ ਹਿਸਾਬ ਲਾਇਆ ਜਾ ਸਕਦਾ ਕਿ Aam Aadmi Party ਦੇ ਨੇਤਾਵਾਂ ਦਾ, ਮੁੱਖ ਮੰਤਰੀ ਸਾਹਿਬ ਦਾ ਆਉਂਦਿਆਂ ਦਿਨਾਂ ਦੇ ਵਿੱਚ ਵੱਖ-ਵੱਖ ਹਲਕਿਆਂ 'ਚ ਕਿਹੋ ਜਿਹਾ ਸਵਾਗਤ ਹੋਏਗਾ, ਇਹ ਕੱਲ੍ਹ ਦੇ ਪ੍ਰਦਰਸ਼ਨ ਤੋਂ ਸਿੱਧੂ ਸਾਹਿਬ ਹਿਸਾਬ ਜਿਹੜਾ ਸਹਿਜੇ ਲਗਾਇਆ ਜਾ ਸਕਦਾ। ਹੁਣ ਇਹ ਵੇਖਣਾ ਕਿ ਮੁੱਖ ਮੰਤਰੀ ਸਾਹਿਬ ਜਿਹੜੇ ਤੇਰਾਂ ਜ਼ੀਰੋ ਦੀ ਗੱਲ ਲੈ ਕੇ ਤੁਰੇ ਆ, ਕੀ ਆਪਣੇ ਬੀਤੇ ਵਾਅਦਿਆਂ, ਆਪਣੇ ਕੀਤੇ ਜੋ ਉਹਨਾਂ ਨੇ ਦਾਅਵੇ ਕੀਤੇ ਸੀ ਉਹਨਾਂ ਨੂੰ ਪੂਰਾ ਕਰਦੇ ਆ, ਤੇ ਜਦੋਂ ਫਿਰ ਲੋਕੀ ਤੁਹਾਨੂੰ ਸਵਾਲ ਪੁੱਛਣਗੇ ਤਾਂ ਕੀ ਲੋਕਾਂ ਨੂੰ ਤੁਸੀਂ ਫਿਰ ਆਪਣੇ ਕੋਲ ਆਉਣ ਦੇਣਗੇ? ਇਹ ਸੁਖਵਿੰਦਰ ਜੀ ਜਿਹੜਾ ਧਿਆਨ ਆ ਇਹ ਚੀਜ਼ ਦੀ ਮੰਗ ਕਰਦਾ, ਕਿਉਂਕਿ ਮੁੱਖ ਮੰਤਰੀ ਸਾਹਿਬ ਜਦੋਂ ਪਹਿਲਾਂ ਇਹ ਕਹਿੰਦੇ ਹੁੰਦੇ ਸੀ ਕਿ ਹਾਂ ਵੀ ਤੁਹਾਡੇ ਕੋਲ ਜੇ ਕੋਈ ਆਉਂਦਾ ਉਹਨਾਂ ਨੂੰ ਸਵਾਲ ਕਰੋ, ਤੇ ਅੱਜ ਕੱਲ੍ਹ ਜੇ ਕੋਈ ਸਵਾਲ ਕਰਦਾ ਤਾਂ ਉਹਨੂੰ ਪਿੱਛੇ ਧੱਕ ਦਿੱਤਾ ਜਾਂਦਾ। ਬਾਕੀ ਕੱਲ੍ਹ ਜਿਸ ਤਰੀਕੇ ਦਾ ਸਵਾਗਤ ਫਤਿਹਗੜ੍ਹ ਸਾਹਿਬ 'ਚ ਹੋਇਆ, ਉਹ ਸਹਿਜੇ ਪਤਾ ਲਾਇਆ ਜਾ ਸਕਦਾ ਕਿ ਆਉਂਦੇ ਦਿਨਾਂ ਦੇ ਵਿੱਚ Aam Aadmi Party ਦੇ ਉਮੀਦਵਾਰਾਂ ਦੀ ਜਿਹੜੀ ਸਥਿਤੀ ਆ ਉਹ ਕਿਹੋ ਜਿਹੀ ਹੋ ਸਕਦੀ ਹੈ। ਜੀ।
ਚਲੋ, ਉਧਰ ਪਿਛਲੇ ਦਿਨੀ ਮੰਤਰੀ ਲਾਲਜੀਤ ਭੁੱਲਰ ਹੋਰਾਂ ਦੇ ਵੱਲੋਂ ਜਿਸ ਤਰੀਕੇ ਦੀ ਬਿਆਨਬਾਜ਼ੀ ਜਿਹੜੀ ਉਹ ਕੀਤੀ ਗਈ ਕੁਝ ਜਾਤੀਆਂ ਨੂੰ ਲੈ ਕੇ ਤੇ ਹਰਮਿੰਦਰ ਸਿੰਘ ਗਿੱਲ ਦੀ ਪਤਨੀ ਨੂੰ ਲੈ ਕੇ, ਉਹਦੇ ਵਿੱਚ ਕਹਿੰਦੇ ਕਿ ਦੋਸ਼ ਸਾਬਤ ਹੋ ਗਏ ਆ ਔਰ ਜ਼ਿਲ੍ਹਾ ਚੋਣ ਦੇ ਜਿਹੜੇ ਮੁੱਖ ਅਧਿਕਾਰੀ ਹੈ ਉਹਨਾਂ ਦੇ ਵੱਲੋਂ ਭੇਜ ਦਿੱਤੀ ਗਈ ਹੈ ਰਿਪੋਰਟ ਬਣਾ ਕੇ ਚੋਣ ਕਮਿਸ਼ਨ ਨੂੰ। ਕੀ ਲੱਗਦਾ ਹੈ ਕਿ ਕੀ ਕੁਝ ਹੋ ਸਕਦਾ ਇਹਦੇ ਵਿੱਚ?
ਹਾਂ ਸਿੱਧੂ ਸਾਹਿਬ, laljit singh bhullar ਉਸ ਦਿਨ ਚਰਚਾ ਚ ਆਏ ਸਨ ਜਿੱਦਣ ਆਪਣੇ ਹਲਕੇ 'ਚ ਇੱਕ ਰੈਲੀ ਕਰਦਿਆਂ ਉਹਨਾਂ ਨੇ ਸੁਨਿਆਰਾ ਤੇ ਰਾਮਗੜੀਆ ਭਾਈਚਾਰੇ ਦੇ ਵਿਰੁੱਧ ਆ ਜਿਹੜੀ ਬੜੀ ਮਾੜੀ ਸ਼ਬਦਾਵਲੀ ਜਿਹੜੀ ਉਹ ਵਰਤੀ ਤੇ ਆਪਣੇ ਆਪ ਦੀ ਜੱਟ ਹੋਣ ਦੀ ਉਹਨਾਂ ਨੇ ਪਿੱਠ ਵੀ ਜਿਹੜੀ ਠੋਕੀ ਸੀ। ਤੇ ਨਾਲ ਹੀ ਨਾਲ ਉਹਨਾਂ ਨੇ ਹਰਮਿੰਦਰ ਸਿੰਘ ਗਿੱਲ ਜਿਹੜੇ ਉੱਥੋਂ ਦੇ ਵਿਧਾਇਕ, ਸਾਬਕਾ ਵਿਧਾਇਕ ਨੇ, ਉਹਨਾਂ ਦੇ ਸੰਬੰਧੀ ਵੀ ਤੋਹਮਤਾਂ ਜਿਹੜੇ ਇਲਜ਼ਾਮ ਜਿਹੜੇ ਬੜੇ ਲਾਏ। ਚਲੋ ਰਾਜਨੀਤਿਕ ਪੱਧਰ ਤੇ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਚੱਲਦੀ ਹੈ, ਹੁੰਦੀ ਵੀ ਰਹਿੰਦੀ ਹੈ, ਪਰ ਤੁਸੀਂ ਦੋ ਭਾਈਚਾਰਿਆਂ ਦੇ ਖਿਲਾਫ, ਦੋ ਬਰਾਦਰੀਆਂ ਦੇ ਖਿਲਾਫ ਜੇਕਰ ਅਜਿਹੀ ਕਾਰਵਾਈ ਕਰੋਗੇ ਤਾਂ ਫਿਰ ਤੁਸੀਂ ਨਫ਼ਰਤ ਦੇ ਪਾਤਰ ਬਣੋਗੇ। ਉਦੋਂ ਤੋਂ ਹੀ ਸੋਸ਼ਲ ਮੀਡੀਆ ਤੇ ਇਸ ਗੱਲ ਦਾ ਹੜ੍ਹ ਆਇਆ ਤੇ ਲੋਕਾਂ ਦੇ ਵਿੱਚ ਇਹ ਚਰਚਾਵਾਂ ਨੇ ਕਿ ਲਾਲਜੀਤ ਭੁੱਲਰ ਦੇ ਖਿਲਾਫ ਅਜੇ ਤੱਕ ਕੋਈ ਵੀ ਕਾਰਵਾਈ ਜਿਹੜੀ ਆ Aam Aadmi Party ਨੇ ਕੋਈ ਨਹੀਂ ਕੀਤੀ। ਇਹ ਤਾਂ ਇੱਕ ਅਲੱਗ ਇਸ਼ੂ ਆ। ਪਰ ਦੂਜੇ ਪਾਸੇ ਜਦੋਂ ਇਹਦੀ ਸ਼ਿਕਾਇਤ ਜਿਹੜੀ ਆ ਮੁੱਖ ਚੋਣ ਕਮਿਸ਼ਨ ਪਾਸ ਕੀਤੀ ਗਈ ਤਾਂ ਉਹਨਾਂ ਇਸ ਸਾਰੇ ਮਾਮਲੇ ਦੀ ਜਾਂਚ ਕਰਨ ਵਾਸਤੇ ਜਿਹੜਾ ਪੰਜਾਬ ਦੇ ਮੁੱਖ ਚੋਣ ਕਮਿਸ਼ਨਰ ਸਿਬਨ ਸੀ ਉਹਨਾਂ ਨੂੰ ਆਰਡਰ ਕੀਤੇ, ਤੇ ਉਹਨਾਂ ਨੇ ਜਿਹੜੇ ਦੇ ਜਿਹੜੇ ਰਿਟਰਨਿੰਗ ਅਫਸਰ ਆ ਕਮ ਡਿਪਟੀ ਕਮਿਸ਼ਨਰ ਉਹਨਾਂ ਨੂੰ ਕਿਹਾ ਕਿ ਇਸ ਸਾਰੇ ਦੀ ਮਾਮਲੇ ਦੀ ਜਾਂਚ ਕਰਕੇ ਰਿਪੋਰਟ ਜਿਹੜੀ ਆ ਉਹ ਪੇਸ਼ ਕੀਤੀ ਜਾਵੇ। ਹੁਣ ਡਿਪਟੀ ਕਮਿਸ਼ਨਰ ਕਮ ਰਿਟਰਨਿੰਗ ਅਫਸਰ ਵੱਲੋਂ ਬਕਾਇਦਾ ਤੌਰ ਤੇ ਇਸ ਸਾਰੇ ਮਾਮਲੇ ਦੀ ਜਾਂਚ ਕੀਤੀ ਤਾਂ ਉਹਨਾਂ ਨੇ ਇਹ ਪਾਇਆ ਕਿ ਇਹ ਦੋਸ਼ ਜਿਹੜੇ ਨੇ ਪੂਰਨ ਤੌਰ ਤੇ ਸਹੀ ਨੇ, ਇਹ ਕੁਝ ਹੋਇਆ ਜਿਹਦੇ ਨਾਲ ਦੋ ਦੋ ਬਰਾਦਰੀਆਂ ਦੇ ਵਿੱਚ, ਦੋ ਫਿਰਕਿਆਂ ਦੇ ਵਿਚਕਾਰ ਜਿਹੜਾ ਤਣਾਅ ਜਿਹੜਾ ਉਹ ਫੈਲ ਸਕਦਾ, ਨਫ਼ਰਤ ਜਿਹੜੀ ਆ ਉਹ ਫੈਲ ਸਕਦੀ ਹੈ। ਤਾਂ ਇਹ ਰਿਪੋਰਟ ਜਿਹੜੀ ਹੈ ਡਿਪਟੀ ਕਮਿਸ਼ਨਰ ਕਮ ਰਿਟਰਨਿੰਗ ਅਫਸਰ ਨੇ ਸਿਬਨ ਸੀ ਨੂੰ ਦਿੱਤੀ ਹੈ, ਜਿਹੜੇ ਪੰਜਾਬ ਦੇ ਮੁੱਖ ਚੋਣ ਕਮਿਸ਼ਨਰ ਨੇ, ਤਾਂ ਉਹਨਾਂ ਨੇ ਮੁੱਖ ਚੋਣ ਕਮਿਸ਼ਨਰ ਭਾਰਤ ਜਿਹੜੇ ਨੇ ਉਹਨਾਂ ਨੂੰ ਇਹ ਰਿਪੋਰਟ ਜਿਹੜੀ ਸੌਂਪ ਦਿੱਤੀ ਹੈ। ਹੁਣ ਉਹਨਾਂ ਦੇ ਖਿਲਾਫ, ਲਾਲਜੀਤ ਭੁੱਲਰ ਦੇ ਖਿਲਾਫ ਐਕਸ਼ਨ ਜਿਹੜਾ ਉਹ ਹੋ ਸਕਦਾ, ਕਿਉਂਕਿ ਇਹੋ ਜਿਹਾ ਐਕਸ਼ਨ ਹੀ ਰਣਦੀਪ ਸਿੰਘ ਸੁਰਜੇਵਾਲਾ ਦੇ ਖਿਲਾਫ ਵੀ ਜਿਹੜਾ ਚੋਣ ਕਮਿਸ਼ਨ ਨੇ ਕੀਤਾ ਸੀ, ਜਿਨ੍ਹਾਂ ਨੇ ਹੇਮਾ ਮਾਲਿਨੀ ਜਿਹੜੀ ਅਦਾਕਾਰਾ ਉਹਨਾਂ ਦੇ ਵਿਰੁੱਧ ਕੋਈ ਮਾੜੀ ਸ਼ਬਦਾਵਲੀ ਜਿਹੜੀ ਵਰਤੀ। ਅਠਤਾਲੀ ਘੰਟੇ ਵਾਸਤੇ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਕੋਈ ਮੀਡੀਆ ਦੇ ਵਿੱਚ ਕਾਰਵਾਈ ਨਹੀਂ ਕਰਨੀ, ਮੀਡੀਆ 'ਚ ਕੋਈ ਬਿਆਨ ਨਹੀਂ ਦੇਣਾ ਜਾਂ ਚੋਣ ਮੁਹਿੰਮ ਦੇ ਵਿੱਚ ਹਿੱਸਾ ਜਿਹੜਾ ਉਹ ਨਹੀਂ ਲੈ ਸਕਦੇ। ਹਾਲਾਂਕਿ ਉਹ ਜਿਹੜੀ ਸੁਰਜੇਵਾਲੇ ਦੀ ਜਿਹੜੀ ਟਿੱਪਣੀ ਸੀ ਹੇਮਾ ਮਾਲਿਨੀ ਦੇ ਖਿਲਾਫ ਸੀ, ਪਰ ਇਹ ਜਿਹੜੀ ਟਿੱਪਣੀ ਜਿਹੜੀ ਜੋ ਕੁਝ laljit singh bhullar ਨੇ ਕੀਤਾ, ਇਹ ਦੋ ਫਿਰਕਿਆਂ ਦੇ ਖਿਲਾਫ ਕੀਤਾ। ਹੁਣ ਇਹ ਵੇਖਣਾ ਹੋਵੇਗਾ ਕਿ ਮੁੱਖ ਚੋਣ ਕਮਿਸ਼ਨ ਜਿਹੜੀ ਹੈ ਇਸ ਰਿਪੋਰਟ ਨੂੰ ਕਿਸ ਆਧਾਰ ਤੇ ਲੈਂਦਾ ਤੇ ਕਿਸ ਆਧਾਰ ਤੇ ਇਹਨਾਂ ਨੂੰ ਨੋਟਿਸ ਜਾਰੀ ਕਰਦਾ ਆ ਜਾਂ ਕੋਈ ਸਖਤ ਕਾਰਵਾਈ ਕਰਦਾ ਜਾਂ ਕੋਈ ਪਰਚਾ ਦਰਜ ਕਰਨ ਦੀ ਸਿਫਾਰਿਸ਼ ਵੀ ਹੋ ਸਕਦੀ ਹੈ। ਇਹ ਤਾਂ ਹੁਣ ਚੋਣ ਕਮਿਸ਼ਨ ਜਿਹੜਾ ਦੱਸੇਗਾ। ਪਰ ਇਸ ਸਭ ਦੇ ਨਾਲ Aam Aadmi Party ਦੇ ਇਸ ਉਮੀਦਵਾਰ ਦੀਆਂ ਮੁਸ਼ਕਲਾਂ ਜਿਹੜੀਆਂ ਜ਼ਰੂਰ ਵੱਧ ਸਕਦੀਆਂ ਤੇ ਉਸ ਦਾ ਜਿਹੜਾ ਪ੍ਰਭਾਵ ਆ ਸੁਖਵਿੰਦਰ ਜੀ ਇਸ ਚੋਣ ਮੁਹਿੰਮ 'ਚ ਵੀ ਪੈ ਸਕਦਾ ਤੇ ਹੋ ਸਕਦਾ ਕਿ ਜਿਸ ਤਰੀਕੇ ਨਾਲ ਚੋਣ ਕਮਿਸ਼ਨ ਕੋਲ ਇਹਨਾਂ ਦੀ ਐਪਲੀ ਜਿਹੜੀ ਦਰਖਾਸਤ ਆ, ਇਲਜ਼ਾਮਾਂ ਦੀ ਸੂਚੀ ਜਿਹੜੀ ਆ ਪਹੁੰਚ ਗਈ ਆ, ਹੋ ਸਕਦਾ ਕਿ ਭਗਵੰਤ ਮਾਨ ਹੁਣੀ ਸ਼ਾਇਦ ਇਹਨਾਂ ਨੂੰ ਬਦਲ ਹੀ ਦੇਣ। ਪਰ ਜੇ ਬਦਲ ਦੇਣ ਤੇ ਚੰਗੀ ਗੱਲ ਆ, ਪਰ ਜੇਕਰ ਨਹੀਂ ਬਦਲਦੇ ਉਮੀਦਵਾਰ ਦੇ ਰੂਪ 'ਚ ਤਾਂ ਫਿਰ ਲੋਕਾਂ ਦੀ ਕਚਹਿਰੀ ਜਾਂ ਲੋਕਾਂ ਦੇ ਸਵਾਲਾਂ ਦਾ ਜਵਾਬ ਜਿਹੜੇ ਉਹ Aam Aadmi Party ਨੂੰ ਦੇਣੇ ਮੁਸ਼ਕਲ ਹੋ ਜਾਣਗੇ, ਕਿਉਂਕਿ ਜਿਹੋ ਜਿਹੀ ਸ਼ਬਦਾਵਲੀ ਉਹਨਾਂ ਨੇ ਵਰਤੀ ਆ, ਭਾਈਚਾਰੇ ਸੁਨਿਆਰਾ ਬਰਾਦਰੀ ਔਰ ਦੂਜੇ ਪਾਸੇ ਰਾਮਗੜੀਆ ਬਰਾਦਰੀ ਪੂਰਨ ਤੌਰ ਤੇ laljit singh bhullar ਦੇ ਵਿਰੋਧ ਵਿੱਚ ਖੜੇ ਨੇ, ਤਾਂ ਫਿਰ ਮੇਰਾ ਨਹੀਂ ਖਿਆਲ ਕਿ ਉਹਨਾਂ ਦੀ ਜਿਹੜੀ ਚੋਣ ਮੁਹਿੰਮ ਕੇ ਸਿਰੇ ਲੱਗੀ। ਚੋਣ ਕਮਿਸ਼ਨ ਨੇ ਕੋਈ ਐਕਸ਼ਨ ਲੈਣਾ ਜਾਂ ਨਹੀਂ ਲੈਣਾ ਇਹ ਤਾਂ ਉਹ ਤੇ ਨਿਰਭਰ ਆ, ਪਰ ਲੋਕ ਜਿਹੜੇ ਨੇ ਬੜੇ ਭਰੇ ਕੀਤੇ ਜੇ ਇਸ ਵੇਲੇ ਇਸ ਉਮੀਦਵਾਰ ਦੇ ਉੱਤੇ ਜਿਹੜੇ ਅਹ ਲਾਲਪੁਰਾ ਸਾਹਿਬ ਨੇ, ਜਿਹੜੇ ਮਾਫ ਕਰਨਾ laljit singh bhullar ਨੇ ਜਿਹੜੇ ਮੰਤਰੀ ਨੇ, ਇਹਨਾਂ ਦੇ ਖਿਲਾਫ। ਹੁਣ ਵੇਖਦੇ ਹਾਂ ਭਗਵੰਤ ਮਾਨ ਹੁਣੀ ਇਸ ਸਭ ਕਾਸੇ ਦਾ ਕਿਸ ਤਰ੍ਹਾਂ ਬਚਾਅ ਕਰਦੇ ਆ ਜਾਂ ਨਹੀਂ ਕਰਦੇ। ਬਾਕੀ ਮੁੱਖ ਚੋਣ ਕਮਿਸ਼ਨ ਜਿਹੜਾ ਹੈ ਸੁਖਵਿੰਦਰ ਜੀ, ਉਹ ਜ਼ਰੂਰ ਕਾਰਵਾਈ ਜਿਹੜਾ ਆਉਂਦਿਆਂ ਦਿਨਾਂ 'ਚ ਇਹਦੇ ਸੰਬੰਧੀ ਕਰਦਾ ਨਜ਼ਰ ਆਵੇਗਾ ਜੀ।
ਅਣਖੀ ਸਾਹਿਬ, ਲੈ ਲੈਂਦੇ ਹਾਂ ਅਗਲੀ ਖਬਰ ਵੀ ਜਿਹੜੀ ਉਹ ਬੜੀ ਅਹਿਮ ਹੈਗੀ ਹੈ। Aam Aadmi Party ਦੇ ਅੰਦਰ ਟਿਕਟਾਂ ਦੀ ਵੰਡ ਨੂੰ ਲੈ ਕੇ ਬਗਾਵਤ ਸਰ ਖੜੀ ਹੋ ਗਈ ਹੈ। ਲੁਧਿਆਣਾ ਤੋਂ ਵਿਧਾਇਕ pappi prashar ਨੂੰ ਜਿਹੜੀ ਉਹ ਟਿਕਟ ਦੇਣ ਦੇ ਕਰਕੇ ਹੁਣ ਉੱਥੇ ਬਹੁਤ ਜ਼ਿਆਦਾ ਰਫੜ ਪੈ ਗਿਆ ਤੇ ਅਸਤੀਫੇ ਜਿਹੜੇ ਆ ਉਹ ਸ਼ੁਰੂ ਹੋ ਚੁੱਕੇ ਆ, ਔਰ ਉਹ ਵੀ ਇੱਕ ਚੰਗੇ ਵਲੰਟੀਅਰ, ਚੰਗੇ ਵਰਕਰ ਔਰ ਚੰਗੇ ਅਹੁਦੇਦਾਰਾਂ ਦੇ ਅਸਤੀਫੇ ਜਿਹੜੇ ਸ਼ੁਰੂ ਹੋ ਚੁੱਕੇ ਆ। ਕਈ ਥਾਂ ਵੀ ਬਗਾਵਤ ਅੰਦਰੋਂ ਅੰਦਰ ਹੀ ਹੈਗੀ Aam Aadmi Party ਦੇ ਅੰਦਰ, ਪਰ ਲੁਧਿਆਣੇ ਦੇ ਵਿੱਚ ਅਸਤੀਫੇ ਸ਼ੁਰੂ ਹੋ ਗਏ। ਕਿਵੇਂ ਦੇਖਦੇ ਹੋ, ਠੱਲਿਆ ਜਾਊ ਇਸ ਨੂੰ ਜਾਂ ਕਿੱਦਾਂ?
ਸਿੱਧੂ ਸਾਹਿਬ, ਜਿਹੜੀ ਤੁਸੀਂ ਪੱਪੀ ਦੀ ਗੱਲ ਕਰ ਜੇ, pappi prashar ਦੇ ਵਿਰੋਧ ਦੇ ਵਿੱਚ ਜੋ ਕੁਝ ਹੋਇਆ ਔਰ ਜਿਸ ਤਰੀਕੇ ਨਾਲ Aam Aadmi Party ਦੀ ਉੱਥੋਂ ਦੇ ਵਲੰਟੀਅਰਸ ਨੇ ਇਹ ਚੀਜ਼ ਨੂੰ ਆਧਾਰ ਬਣਾ ਕੇ ਅਸਤੀਫੇ ਦਿੱਤੇ ਔਰ ਭਾਜਪਾ 'ਚ ਸ਼ਾਮਲ ਹੋ ਗਏ ਨੇ, ਇਹ ਤਾਂ ਲੁਧਿਆਣੇ ਦੀ ਗੱਲ ਆ। ਮੈਂ ਸੁਖਵਿੰਦਰ ਜੀ ਇਹਦੇ ਨਾਲ ਹੀ ਇੱਕ ਗੱਲ ਹੋਰ ਜੋੜਨੀ ਚਾਹਾਂਗਾ ਜੀ, ਉਹ ਜਿਹੜੀ ਮੈਂ ਜਾਣਕਾਰੀ ਲੱਗਾ ਦੇਣ ਅਜੇ ਉਹ ਖਬਰ ਜਾਂ ਚਰਚਾਵਾਂ 'ਚ ਨਹੀਂ ਆਈ, ਪਰ ਸਾਡੇ ਤੱਕ ਉਹ ਪਹੁੰਚੀ ਹੈ। ਜਲੰਧਰ ਦੇ ਵਿੱਚ ਜਿਸ ਤਰੀਕੇ ਨਾਲ pawan tinnu ਨੂੰ ਟਿਕਟ ਜਿਹੜੀ ਆ Aam Aadmi Party ਨੇ ਦਿੱਤੀ ਹੈ, ਤਾਂ ਉਸ ਦਾ ਵਿਰੋਧ ਵੀ ਅੰਦਰਲੇ ਪੱਧਰ ਤੇ ਸਿੱਧੂ ਸਾਹਿਬ ਜਿਹੜਾ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਪਹਿਲਾਂ ਸੁਸ਼ੀਲ ਰਿੰਕੂ ਜਿਹੜਾ ਕਾਂਗਰਸ ਪਾਰਟੀ ਦੇ ਵਿੱਚੋਂ ਲਿਆ ਕੇ ਖੜਾ ਕੀਤਾ ਗਿਆ, ਤਾਂ ਉਸ ਵਕਤ ਵੀ Aam Aadmi Party ਦੇ ਬੜੇ ਵਲੰਟੀਅਰ ਅਜਿਹੇ ਸਨ ਜਿਹੜੇ ਟੱਕਰ ਦੇਣ ਦੇ ਸਮਰੱਥ ਸਨ ਤੇ ਇਸ ਸੀਟ ਤੋਂ ਆਪਣਾ ਦਾਅਵਾ ਜਿਹੜਾ ਉਹ ਪੇਸ਼ ਕਰ ਰਹੇ ਸਨ ਕਿ ਸਾਨੂੰ ਟਿਕਟ ਜਿਹੜੀ ਦਿੱਤੀ ਜਾਵੇ। ਪਰ ਉਸ ਵਕਤ ਟਿਕਟ ਜਿਹੜੀ ਹੈ ਸੁਸ਼ੀਲ ਰਿੰਕੂ ਨੂੰ ਦਿੱਤੀ ਗਈ, ਜਿਹੜੇ ਕਾਂਗਰਸ ਦੇ ਵਿੱਚੋਂ ਲਿਆਂਦਾ ਗਿਆ ਸੀ ਉਹਨਾਂ, ਤੇ ਉਦੋਂ ਵੀ ਵਲੰਟੀਅਰ ਨੂੰ ਨਜ਼ਰ ਅੰਦਾਜ਼ ਕੀਤਾ ਗਿਆ। ਤਾਂ ਪਰ ਸ਼ਾਇਦ ਉਦੋਂ ਵਲੰਟੀਅਰ ਚੁੱਪ ਸੀ ਕਿ ਜਦੋਂ ਹੁਣ ਪੂਰੀ ਚੋਣ ਹੋਏਗੀ ਤਾਂ ਸ਼ਾਇਦ ਵਲੰਟੀਅਰ ਦੇ ਵਿੱਚੋਂ ਹੀ ਕੋਈ ਉਮੀਦਵਾਰ ਜਿਹੜਾ ਚੁਣ ਲਿਆ ਜਾਊਗਾ ਜਾਂ ਸੁਸ਼ੀਲ ਰਿੰਕੂ ਹੀ ਹੋਏਗਾ। ਪਰ ਜਦੋਂ ਸੁਸ਼ੀਲ ਰਿੰਕੂ ਭਾਜਪਾ 'ਚ ਚਲੇ ਗਏ ਤਾਂ ਉਸ ਵਕਤ Aam Aadmi Party ਦੇ ਵਲੰਟੀਅਰ ਦੇ ਵਿੱਚ ਇੱਕ ਆਸ ਬੱਝੀ ਸੀ ਕਿ ਸ਼ਾਇਦ ਹੁਣ ਉਹਨਾਂ ਦੀ ਵਾਰੀ ਆ ਜਾਵੇ, ਕਿਉਂਕਿ ਬੀਤੇ ਲੰਮੇ ਸਮੇਂ ਤੋਂ ਉਹਨਾਂ ਨੇ ਦਰੀਆਂ ਵਿਛਾਉਣ ਤੋਂ ਲੈ ਕੇ Aam Aadmi Party ਨੂੰ ਸੰਗਠਨ ਨੂੰ ਮਜ਼ਬੂਤ ਕਰਨ ਦਾ ਕੰਮ ਕੀਤਾ, ਤੇ ਉਹਨਾਂ ਦੇ ਵਿੱਚ ਬੜਿਆਂ ਦੀ ਅੱਖ ਸੀ ਕਿ ਹੁਣ ਸ਼ਾਇਦ ਸਾਡੀ ਵਾਰੀ ਆ ਜਾਏ। ਪਰ Aam Aadmi Party ਨੇ ਫਿਰ ਅਕਾਲੀ ਦਲ ਚੋਂ ਲਿਆ ਕੇ ਪਵਨ ਟਿੰਨੂ ਨੂੰ ਇੱਥੇ ਉਮੀਦਵਾਰ ਐਲਾਨ ਦਿੱਤਾ। ਤਾਂ ਸਿੱਧੂ ਸਾਹਿਬ, ਜੋ ਜਾਣਕਾਰੀ ਮੇਰੇ ਤੱਕ ਪਹੁੰਚੀ ਹੈ ਜਲੰਧਰ ਦੇ ਖੇਮੇ ਦੇ ਵਿੱਚੋਂ, Aam Aadmi Party ਦੇ ਖੇਮੇ ਚੋਂ, ਬੜੇ ਵੱਡੇ ਪੱਧਰ ਤੇ ਵੀ ਇੱਥੇ ਜਿਹੜਾ ਵਿਰੋਧ ਆ ਅੰਦਰ ਖਾਤੇ ਉਹ ਹੋਣਾ ਸ਼ੁਰੂ ਹੋ ਗਿਆ। ਅਸਤੀਫਿਆਂ ਦਾ ਦੌਰ ਵੀ ਉਸੇ ਤਰੀਕੇ ਨਾਲ ਹੋ ਸਕਦਾ ਜਿਸ ਅਸਤੀਫਿਆਂ ਦੇ ਦੌਰ ਦੀ ਤੁਸੀਂ ਲੁਧਿਆਣੇ ਦੇ ਸੰਬੰਧ ਵਿੱਚ pappi prashar ਦੇ ਸੰਦਰਭ 'ਚ ਗੱਲ ਕੀਤੀ ਹੈ ਕਿ ਉੱਥੇ ਸੀਨੀਅਰ ਨੇਤਾ ਜਿਹੜਾ Aam Aadmi Party ਦੇ ਜਿਹੜੀਆਂ ਨੇਤਾ ਸੀ ਉਹ ਛੱਡ ਕੇ ਭਾਜਪਾ 'ਚ ਸ਼ਾਮਲ ਹੋ ਗਏ ਨੇ। ਪਰ ਜਲੰਧਰ ਦੀ ਜਿਹੜੀ ਸਥਿਤੀ ਅਲੱਗ ਆ। ਜਲੰਧਰ ਦੇ ਵਿੱਚ ਜਿਹੜਾ ਵਿਰੋਧ ਆ ਉਹ ਅੰਦਰ ਖਾਤੇ ਵੀ ਹੋ ਰਿਹਾ ਤੇ ਕਹਿੰਦੇ ਨੇ ਕਿ ਅਸਤੀਫੇ ਤਾਂ ਚਲੋ ਜੇ ਦੇਣ ਦੀ ਸਥਿਤੀ ਬਣੀ ਤਾਂ ਉਹ ਵੇਖੀ ਜਾਊਗੀ, ਪਰ ਏਡੀ ਛੇਤੀ ਅਸੀਂ ਇਸ ਉਮੀਦਵਾਰ ਦਾ ਕੋਈ ਤਨ ਪੱਤਰ ਨੂੰ ਲੱਗਣ ਨਹੀਂ ਦੇਣਾ, ਕਿਉਂਕਿ ਜਿਸ ਤਰੀਕੇ ਨਾਲ ਸਾਨੂੰ ਨਜ਼ਰ ਅੰਦਾਜ਼ ਕੀਤਾ ਗਿਆ, ਇਹ ਉਹ ਚੀਜ਼ ਹੈ ਜਿਹੜੀ ਸਾਡੇ ਤੱਕ ਜਾਣਕਾਰੀ ਪਹੁੰਚੀ ਹੈ। ਤਾਂ ਸਿੱਧੂ ਸਾਹਿਬ, ਇਹ ਲੁਧਿਆਣੇ ਦੀ ਜਾਂ ਜਲੰਧਰ ਦੇ ਇੱਕ ਹਲਕੇ ਦੀ ਗੱਲ ਨਹੀਂ ਆ, ਬਲਕਿ ਉਹਨਾਂ ਹਲਕਿਆਂ ਦੇ ਵਿੱਚ ਵੀ ਅੰਦਰ ਖਾਤੇ ਅਜਿਹਾ ਵਿਰੋਧ ਪਨਪ ਰਿਹਾ ਜਿੱਥੇ ਬਾਹਰੋਂ ਉਮੀਦਵਾਰ ਲਿਆ ਕੇ ਖੜੇ ਕਰ ਦਿੱਤੇ ਗਏ ਆ ਤੇ Aam Aadmi Party ਦੇ ਉਹ ਵਲੰਟੀਅਰ ਜਿਹੜੇ ਵੀ ਦੋ ਹਜ਼ਾਰ ਚੌਦਾਂ ਤੋਂ ਪਾਰਟੀ ਨਾਲ ਜੁੜੇ ਆ ਉਹਨਾਂ ਨੂੰ ਘਰ ਬਿਠਾ ਦਿੱਤਾ ਗਿਆ। ਅੰਦਰ ਖਾਤੇ ਸਿੱਧੂ ਸਾਹਿਬ ਪਤਾ ਲੱਗਾ ਉਹ ਵਿਰੋਧ ਕਰ ਰਹੇ ਆ ਤੇ ਦੂਜੇ ਪਾਸੇ ਦੂਜੀਆਂ ਪਾਰਟੀਆਂ ਦੇ ਵਿੱਚ ਜਾਣ ਦੀ ਤਿਆਰੀ ਵੀ ਉਹ ਕੱਸ ਰਹੇ ਆ। ਬਾਕੀ ਮੌਕੇ ਦੀ ਨਜ਼ਾਕਤ ਵੇਖੋ ਕਿ ਉਹ ਕਿਸ ਤਰੀਕੇ ਦੇ ਨਾਲ ਆਉਂਦਿਆਂ ਦਿਨਾਂ 'ਚ ਉਹ ਕੀ ਕਾਰਵਾਈ ਕਰਦੇ ਆ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਹਾਂ, ਵਿਰੋਧ ਅੰਦਰ ਖਾਤੇ ਸਿੱਧੂ ਸਾਹਿਬ ਹੋਣਾ ਜ਼ਰੂਰ ਸ਼ੁਰੂ ਹੋ ਗਿਆ। ਲੁਧਿਆਣੇ 'ਚ ਤਾਂ ਇਹ ਤਸਵੀਰ ਜਿਹੜੀ ਹੈ ਪ੍ਰਤੱਖ ਰੂਪ 'ਚ ਸਾਹਮਣੇ ਜਿਹੜੀ ਉਹ ਆ ਜਾਂਦੀ ਹੈ। ਜੀ।
ਲੁਧਿਆਣੇ ਦੀ ਜੇ ਆਪਾਂ ਅਣਖੀ ਸਾਹਿਬ ਗੱਲ ਕਰੀਏ, ਲੁਧਿਆਣੇ ਦੇ ਵਿੱਚ ਪਤਾ ਲੱਗਿਆ ਕਿ ਜਿਹੜੇ ਬੈਂਸ ਭਰਾ ਨੇ ਉਹ ਹੁਣ ਅਕਾਲੀ ਦਲ ਵਾਲੇ ਪਾਸੇ ਜਾ ਰਹੇ ਨੇ। ਹੁਣ ਉਹਨਾਂ ਨੂੰ ਕੋਈ ਢੋਈ ਨਹੀਂ ਮਿਲ ਰਹੀ ਅਣਖੀ ਸਾਹਿਬ। ਇਸ ਕਦਰ ਉਹਨਾਂ ਦਾ ਗ੍ਰਾਫ ਜਿਹੜਾ ਉਹ ਡਿੱਗ ਚੁੱਕਿਆ, ਇਸ ਕਦਰ ਲੋਕ ਉਹਨਾਂ ਨੂੰ ਨਕਾਰ ਚੁੱਕੇ ਆ ਕਿ ਉਹਨਾਂ ਨੂੰ ਪਾਰਟੀ ਦੇ ਨਾਲ ਕਿਸੇ ਨਾਲ ਗੱਲ ਹੀ ਨਹੀਂ ਬਣ ਰਹੀ। ਐਡੇ ਵੱਡੇ ਇਲਜ਼ਾਮਾਂ ਦੇ ਵਿੱਚ ਘਿਰ ਗਿਆ simranjeet singh bains ਰੇਪ ਦੇ ਇਲਜ਼ਾਮਾਂ 'ਚ, ਔਰ ਉਹ ਬੀਬੀਆਂ ਕਈ ਇਲਜ਼ਾਮ ਲਾਉਂਦੀਆਂ ਸਿਰਫ ਇਲਜ਼ਾਮਾਂ ਵਾਸਤੇ ਹੀ, ਪੈਸੇ ਪੂਸੇ ਲੈਣ ਵਾਸਤੇ, ਪਰ ਉਹ ਬੀਬੀ ਅੱਜ ਵੀ ਆਪਣੇ ਸਟੈਂਡ ਤੇ ਕਾਇਮ ਹੈ।
ਔਰ ਦੂਜੇ ਪਾਸੇ ਜੇ ਮੈਂ ਗੱਲ ਕਰਾਂ, ਔਰ ਬੜੀ ਲੰਬੀ ਲੜਾਈ ਲੜ ਕੇ ਉਹਨੇ ਜੇਲ੍ਹ ਭੇਜਿਆ ਸੀਗਾ, ਤੇ ਉਹ ਵੀ ਦਾਗ ਜਿਹੜਾ ਨਾਲ ਹੀ ਹੈ ਹਲੇ। ਤੇ ਉਧਰ ਜਦੋਂ ਕਹਿੰਦੇ ਸੀ ਸਿਮਰਜੀਤ ਸਿੰਘ ਬੈਂਸ ਕਿ ਸਾਡੀ ਜਿਹੜੀ ਆ ਸਾਰੀ ਉਮਰ ਲੰਘ ਗਈ, ਮਤਲਬ ਕਹਿ ਲਓ ਕਿ ਪੰਜਾਬ ਦੇ ਨਾਲ, ਤੇ ਅਸੀਂ ਬੀਜੇਪੀ ਦੇ ਨਾਲ ਤਾਂ ਕਦੇ ਜਾ ਹੀ ਨਹੀਂ ਨਾ ਸਕਦੇ, ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਸੀਗੀਆਂ ਤੇ ਬੀਜੇਪੀ ਦੇ ਨਾਲ ਵੀ ਚਲੇ ਗਏ। ਉਸ ਤੋਂ ਪਹਿਲਾਂ Aam Aadmi Party ਦੇ ਨਾਲ ਗਏ ਸੀ, ਫਿਰ ਬੀਜੇਪੀ ਦੇ ਨਾਲ ਚਲੇ ਗਏ, ਫਿਰ ਕਾਂਗਰਸ ਦੇ ਨਾਲ ਹੁਣ ਗੱਲ ਤੋਰੀ ਆਪਣੇ ਪੁਰਾਣੇ ਯਾਰ ਆਸ਼ੂ ਦੇ ਰਾਹੀਂ, ਤੇ ਫਿਰ ਕਹਿੰਦੇ ਕਿ ਕਾਂਗਰਸ ਨੇ ਜਵਾਬ ਦੇ ਦਿੱਤਾ, ਕਾਂਗਰਸ ਦੇ ਲੀਡਰਾਂ ਨੇ ਲੱਤ ਨਹੀਂ ਲਾਈ ਵੀ ਭਾਈ ਇਹੋ ਜਿਹੇ ਬੰਦੇ ਨੂੰ ਜੇ ਲਿਆਉਂਗੇ ਸਾਡੀ ਤਾਂ ਕਾਂਗਰਸ ਹੀ ਖਤਮ ਹੋ ਜੂ ਲੁਧਿਆਣੇ ਚੋਂ। ਉਹਨਾਂ ਨੇ ਕਹਿੰਦੇ ਜਵਾਬ ਦਿੱਤਾ। ਹੁਣ ਫਿਰ ਫੇਰ ਕਹਿੰਦੇ ਆਪਣੀ ਪੁਰਾਣੀ ਪਾਰਟੀ ਜਿਹੜੀ ਆ ਨਜ਼ਰ ਆਈ, ਅਕਾਲੀ ਦਲ ਵਾਲੇ ਪਾਸੇ ਕਹਿੰਦੇ ਚਲੇ ਗਏ। ਹੁਣ ਉਧਰ ਕਹਿੰਦੇ ਗੱਲਾਂ ਬਾਤਾਂ ਚੱਲ ਰਹੀਆਂ ਨੇ ਤੇ ਪੇਚ ਫਸਿਆ ਕਿੱਥੇ, ਬਾਕੀ ਜਾ ਸਕਦੇ ਆ ਜਾਂ ਨਹੀਂ। ਔਰ ਜੇ ਮੈਂ ਗੱਲ ਕਰਾਂ ਕਿ ਸਿਮਰਜੀਤ ਬੈਂਸ ਉਹਨਾਂ ਨੇ ਕੋਈ ਪਾਰਟੀ ਛੱਡੀ ਨਹੀਂ, ਪਹਿਲਾਂ ਸ਼ਾਇਦ ਜੇ ਮੈਂ ਗਲਤ ਨਹੀਂ ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਜੀਤ ਸਿੰਘ ਬੈਂਸ ਜਿਹੜੇ ਆ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਨਾਲ ਸੀ, ਬਾਅਦ ਦੇ ਵਿੱਚ ਅਕਾਲੀ ਦਲ ਦੇ ਨਾਲ ਆ ਗਏ, ਬਾਅਦ ਦੇ ਵਿੱਚ Aam Aadmi Party ਦੇ ਨਾਲ ਗੱਠਜੋੜ ਕਰ ਲਿਆ, ਫਿਰ ਭਾਜਪਾ ਦੇ ਨਾਲ ਚਲੇ ਗਏ ਗੱਠਜੋੜ ਕਰਕੇ। ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਫਿਰ ਕਾਂਗਰਸ ਵਾਲੇ ਪਾਸੇ ਨੂੰ ਤੁਰ ਪਏ, ਲਓ ਜੀ ਸਾਨੂੰ ਕਾਂਗਰਸ 'ਚ ਸ਼ਾਮਲ ਕਰ ਲਓ ਭਾਰਤ ਭੂਸ਼ਣ ਆਸ਼ੂ ਦੇ ਜਰੀਏ, ਆਪਣੇ ਪੁਰਾਣੇ ਯਾਰ ਦੇ ਜਰੀਏ। ਕਾਂਗਰਸ ਨੇ ਲੱਤ ਨਹੀਂ ਲਾਈ, ਕਹਿੰਦੇ ਕਿ ਇਹੋ ਜਿਹੇ ਬਲਾਤਕਾਰੀ ਦੇ ਰੇਪ ਦੇ ਇਲਜ਼ਾਮਾਂ ਵਾਲਾ ਬੰਦਾ ਅਸੀਂ ਲਿਆਂਦਾ, ਸਾਡੀ ਕਾਂਗਰਸ ਜਿਹੜੀ ਆ ਉਹ ਖਤਮ ਹੀ ਹੋ ਜੂ ਲੁਧਿਆਣੇ ਦੇ ਅੰਦਰ, ਪਹਿਲਾਂ ਹੀ ਬੜੀ ਖਤਮ ਹੈ, ਇਹ ਆਸ਼ੂ ਦੇ ਦੀਆਂ ਯਾਰੀਆਂ ਨੇ ਮਾਰਤੇ ਅਸੀਂ ਤਾਂ, ਤੇ ਇਹਨੂੰ ਨਹੀਂ ਸ਼ਾਮਲ ਕਰਨਾ, ਕਹਿੰਦੇ ਜਵਾਬ ਦਿੱਤਾ। ਹੁਣ ਫੇਰ ਅਕਾਲੀ ਦਲ ਵਾਲੇ ਪਾਸੇ ਨੂੰ ਭੱਜ ਗਏ ਆ। ਕਿਵੇਂ ਦੇਖਦੇ ਹੋ, ਇਹਨਾਂ ਨੂੰ ਢੋਈ ਨਹੀਂ ਮਿਲ ਰਹੀ ਕਿਤੇ ਬੈਂਸ ਭਰਾਵਾਂ ਨੂੰ, ਹੁਣ ਕੋਈ ਝੱਲ ਨਹੀਂ ਰਿਹਾ ਇਹਨਾਂ ਨੂੰ, ਲੋਕ ਵੀ ਨਕਾਰ ਚੁੱਕੇ ਆ।
ਸੁਖਵਿੰਦਰ ਜੀ, ਸਾਰੀ ਸਥਿਤੀ ਤਾਂ ਤੁਸੀਂ ਬਿਆਨ ਕਰਤੀ, ਪਰ ਇੱਕ ਪਾਰਟੀ ਰਹਿ ਗਈ। ਜਿਸ ਤਰੀਕੇ ਨਾਲ ਬੈਂਸ ਭਰਾ ਸਾਰੀਆਂ ਪਾਰਟੀਆਂ ਦੇ ਵਿੱਚੋਂ ਘੁੰਮ ਆਏ ਆ, ਇੱਕ ਪਾਰਟੀ ਰਹਿ ਗਈ ਹੈ ਨੀਟੂ ਸ਼ਟਰਾਂ ਵਾਲੇ ਦੀ, ਕਿਤੇ ਉਹ ਨਾ ਹੋਵੇ ਕਿ ਅਖੀਰ ਨੂੰ ਉਧਰ ਨੂੰ ਚਲੇ ਜਾਣ ਨੀਟੂ ਸ਼ਟਰਾਂ ਵਾਲੇ ਦੀ ਵੀ ਉਹ ਟਿਕਟਾਂ ਜਿਹੜਾ ਉਹ ਦੇ ਰਿਹਾ, ਜਿਹੜੀਆਂ ਸਥਿਤੀਆਂ ਨੇ। ਖੈਰ, ਹੁਣ ਪਤਾ ਲੱਗਾ ਕਿ ਬੈਂਸ ਭਰਾ ਜਿਹੜੇ ਅਕਾਲੀ ਦਲ ਵੱਲ ਘਰ ਵਾਪਸੀ ਦਾ ਯਤਨ ਕਰ ਰਹੇ ਆ। ਸਿੱਧੂ ਸਾਹਿਬ, ਅਕਾਲੀ ਦਲ ਨਾਲ ਜਦੋਂ ਇਹਨਾਂ ਦੀ ਭਾਈਵਾਲੀ ਸੀ ਜਾਂ ਜਦੋਂ ਇਹਨਾਂ ਦਾ ਯਾਰਾਨਾ ਸੀ, ਉਸ ਵਕਤ ਮੈਨੂੰ ਯਾਦ ਆ ਕਿ ਇੱਕ ਤਹਿਸੀਲਦਾਰ ਮੇਜਰ ਬੈਨੀਪਾਲ ਹੁੰਦਾ ਸੀ, ਜੋ ਤਸ਼ੱਦਦ ਇਹਨਾਂ ਭਰਾਵਾਂ ਨੇ ਉਹਦੇ ਤੇ ਕੀਤਾ ਤੇ ਜਿਸ ਤਰੀਕੇ ਦਾ ਜੋ ਹਾਲ ਕੀਤਾ ਸੁਖਵਿੰਦਰ ਜੀ, ਉਦੋਂ ਇਹਨਾਂ ਦੀ ਅੱਤ ਦਾ ਸਿਖਰ ਲੋਕਾਂ ਨੇ ਵੇਖਿਆ। ਹਾਲਾਂਕਿ ਆਪਣੇ ਆਪ ਨੂੰ ਹਮੇਸ਼ਾ ਲੋਕਾਂ ਦਾ ਸੇਵਕ ਤੇ ਲੋਕਾਂ ਦੇ ਵਿੱਚ ਵਿਚਰਨ ਵਾਲੇ ਨੇਤਾ ਦੱਸਦੇ ਆ, ਪਰ ਉਂਗਲ ਤਾਂਹ ਕਰਕੇ ਡਰਾਉਣ ਵਾਲੀ ਜਿਹੜੀ ਰਣਨੀਤੀ, ਜਿਹੜੀ ਰਾਜਨੀਤੀ ਹਮੇਸ਼ਾ ਇਹਨਾਂ ਦੀ ਚਰਚਾ ਦਾ ਵਿਸ਼ਾ ਰਹੀ ਹੈ। ਚਲੋ, ਉਹ ਸਥਿਤੀਆਂ ਤੁਸੀਂ ਬਾਖੂਬੀ ਜਿਹੜੀਆਂ ਬਿਆਨ ਕਰ ਦਿੱਤੀਆਂ ਨੇ। ਅਗਲੀ ਗੱਲ ਜਿਹੜੀ ਮੈਂ ਜ਼ਰੂਰ ਕਰਾਂਗਾ ਕਿ ਸਾਰੀਆਂ ਪਾਰਟੀਆਂ ਵਿੱਚੋਂ ਹੋ ਚੁੱਕੇ, ਭਾਜਪਾ 'ਚ ਵੀ ਇਹ ਜਾਣ ਦਾ ਯਤਨ ਕੀਤਾ, ਕੱਲ੍ਹ ਕਾਂਗਰਸ ਦੇ ਵਿੱਚੋਂ ਵੀ ਇਹਨਾਂ ਨੇ ਜਾਣ ਦਾ ਯਤਨ ਕੀਤਾ ਸੀ, ਪਰ ਗੱਲ ਜਿਹੜੀ ਤਨ ਪੱਤਰ ਨਹੀਂ ਲੱਗੀ। ਤਾਂ ਹੁਣ ਪਤਾ ਲੱਗਾ ਕਿ ਅਕਾਲੀ ਦਲ ਨਾਲ ਭਾਈਵਾਲੀ ਘਰ ਵਾਪਸੀ ਦਾ ਯਤਨ ਜਿਹੜਾ ਹੋ ਰਿਹਾ। ਅਕਾਲੀ ਦਲ ਇਹ ਸ਼ਰਤ ਰੱਖ ਰਿਹਾ ਆ ਕਿ ਹਾਂ ਭਈ ਜਿਹੜੀ ਤੁਸੀਂ ਲੋਕ ਇਨਸਾਫ ਪਾਰਟੀ ਬਣਾਈ ਆ, ਉਹ ਉਸ ਦਾ ਵਲੇ ਰਲੇਵਾਂ ਜਿਹੜਾ ਆ ਉਹ ਤੁਸੀਂ ਸ਼੍ਰੋਮਣੀ ਅਕਾਲੀ ਦਲ ਚ ਕਰੋ। ਜਦੋਂ ਕਿ ਦੂਜੇ ਪਾਸੇ ਬੈਂਸ ਭਰਾ ਕਹਿ ਰਹੇ ਕਿ ਠੀਕ ਹੈ ਜੀ, ਅਸੀਂ ਕਰ ਲੈਂਦੇ ਹਾਂ, ਪਰ ਲੜਾਂਗੇ ਅਸੀਂ ਆਪਣੇ ਨਿਸ਼ਾਨ ਤੇ, ਪੇਚ ਜਿਹੜਾ ਇੱਥੇ ਫਸਿਆ।
ਇਸ ਵੇਲੇ ਸੁਖਵਿੰਦਰ ਜੀ, ਜਿਹੜੀ ਸਥਿਤੀ ਹੈ ਬੈਂਸ ਭਰਾਵਾਂ ਦੀ ਅਜਿਹੀ ਹੈ ਨਹੀਂ ਹੁਣ ਪੰਜਾਬ ਦੇ ਵਿੱਚ ਕਿ ਅਕਾਲੀ ਦਲ ਨੂੰ ਮਜਬੂਰ ਕਰ ਸਕਣ ਕਿ ਹਾਂ ਭਾਈ ਅਸੀਂ ਆਪਣੇ ਨਿਸ਼ਾਨ ਤੇ ਲੜਨਾ, ਕਿਉਂਕਿ ਰਾਜਨੀਤਿਕ ਦਾਇਰਿਆਂ ਵਿੱਚ ਆਪਣੀ ਹੋਂਦ ਨੂੰ ਜਿੰਦਾ ਰੱਖਣ ਵਾਸਤੇ ਜ਼ਰੂਰੀ ਹੁੰਦਾ ਸਮਝੌਤਿਆਂ ਦੀ ਰਾਜਨੀਤੀ। ਤੇ ਇਹ ਜਦੋਂ ਬੰਦਾ ਸਮਝੌਤਿਆਂ ਦੀ ਰਾਜਨੀਤੀ ਕਰਨੀ ਸ਼ੁਰੂ ਕਰਦੇ ਤਾਂ ਫਿਰ ਇਹੋ ਹੀ ਹਾਲ ਹੁੰਦਾ ਜੋ ਬੈਂਸ ਭਰਾਵਾਂ ਦਾ ਸਾਹਮਣੇ ਦੇ ਰਿਹਾ, ਕਦੀ ਕੋਈ ਪਾਰਟੀ, ਕਦੇ ਕੋਈ ਪਾਰਟੀ, ਕਦੇ ਕੋਈ ਪਾਰਟੀ। ਤਾਂ ਅਖੀਰ ਇਹਨਾਂ ਨੂੰ ਵੀ ਇਸ ਵੇਲੇ ਆਪਣੀ ਹੋਂਦ ਜਿਹੜੀ ਆ ਥੋੜ੍ਹੀ ਬਹੁਤੀ ਸਥਾਪਿਤ ਰੱਖਣੀ ਆ, ਤੇ ਦੂਜੇ ਪਾਸੇ ਅਕਾਲੀ ਦਲ ਵੀ ਜਿਸ ਤਰੀਕੇ ਦੀ ਰਾਜਨੀਤੀ ਕਰ ਰਿਹਾ ਜਾਂ ਰਣਨੀਤੀ ਚਲਾ ਰਿਹਾ, ਉਸ ਨੂੰ ਵੀ ਇਹੋ ਜਿਹੇ ਬੰਦਿਆਂ ਦੀ ਲੋੜ ਹੈਗੀ ਆ। ਹੋ ਸਕਦਾ ਕਿ ਆਉਂਦਿਆਂ ਇੱਕ ਦੋ ਦਿਨਾਂ 'ਚ ਰਲੇਵੇਂ ਦਾ ਜਿਹੜਾ ਐਲਾਨ ਹੋ ਜਾਵੇ। ਬਾਕੀ ਜੇਕਰ ਤੁਸੀਂ ਇਹ ਕਹੋ ਕਿ ਅਕਾਲੀ ਦਲ 'ਚ ਜਾ ਕੇ ਸਿਮਰ ਭਰਾ ਕੋਈ ਚਮਤਕਾਰ ਕਰਕੇ ਲੁਧਿਆਣੇ ਦੀ ਸਿਆਸਤ ਨੂੰ ਇੱਕ ਨਵਾਂ ਰੁਖ ਦੇ ਦੇਣਗੇ, ਤਾਂ ਸਿੱਧੂ ਸਾਹਿਬ ਇਹ ਹਾਸੋਹੀਣੀ ਗੱਲ ਹੋਊਗੀ। ਹੁਣ ਉਹ ਦੌਰ ਬੈਂਸ ਭਰਾਵਾਂ ਦਾ ਹੈ ਨਹੀਂ ਜੇ, ਤੇ ਨਾ ਹੀ ਹੁਣ ਅਕਾਲੀ ਦਲ ਦੀ ਉਹ ਸਥਿਤੀ ਲੁਧਿਆਣੇ 'ਚ ਜਾਂ ਪੰਜਾਬ 'ਚ ਹੈਗੀ ਹੈ। ਸੋ ਠੀਕ ਆ, ਦੋਵਾਂ ਨੂੰ ਇੱਕ ਦੂਜੇ ਦੀ ਲੋੜ ਹੈਗੀ ਆ। ਅਗਲਿਆਂ ਨੇ ਤੁਸੀਂ ਅਕਾਲੀ ਦਲ ਵਾਲਿਆਂ ਨੇ ਵੇਖ ਲਓ ਕਿ ਸੁਖਦੇਵ ਸਿੰਘ ਢੀਂਡਸਾ ਪਰਿਵਾਰ ਦਾ ਕੀ ਹਾਲ ਕੀਤਾ ਤੇ ਸਿਮਰ ਬੈਂਸ ਕਿਹੜੇ ਪਰਿਵਾਰ ਕਿੱਥੋਂ ਤੱਕ ਇਹਨਾਂ ਦੀ ਹੋਂਦ ਹੈਗੀ, ਇਹ ਤਾਂ ਸਾਰੇ ਅਕਾਲੀ ਦਲ ਜਾਣਦੇ ਨੇ। ਬਾਕੀ ਖੈਰ ਇੱਕ ਦੋ ਦਿਨਾਂ ਵਾਸਤੇ ਇਹ ਜੇਕਰ ਖਬਰ ਹੁੰਦੀ ਆ ਤਾਂ ਮੀਡੀਆ ਅਦਾਰਿਆਂ ਵਾਸਤੇ ਇਹ ਖਬਰ ਜ਼ਰੂਰ ਚਰਚਾਵਾਂ ਦਾ ਵਿਸ਼ਾ ਰਹੂਗੀ। ਬਾਕੀ ਸਿਮਰ ਬੈਂਸ ਭਰਾਵਾਂ ਦਾ ਅਕਾਲੀ ਦਲ ਵਿੱਚ ਜਾਣ ਦੇ ਨਾਲ ਮੇਰਾ ਨਹੀਂ ਖਿਆਲ ਕਿ ਲੁਧਿਆਣੇ ਦੀ ਸਿਆਸਤ ਦੇ ਉਹ ਸਮੀਕਰਨ ਜਿਹੜੇ ਉਹ ਬਦਲ ਦੇਣ, ਇਹੋ ਜਿਹੀ ਕੋਈ ਗੱਲ ਲੱਗਦੀ ਨਹੀਂ। ਖੈਰ ਉਹਨਾਂ ਦਾ ਆਪਣਾ ਆਪਣਾ ਮੁੱਦਾ ਹੈਗਾ, ਵੇਖੋ ਕਿਵੇਂ ਚੱਲਦੀ। ਜੀ
ਚਲੋ ਅਣਖ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਤਾਂ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਅਹਿਮ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।